ਨੋ ਡਾਊਟ ਸਾਡੇ ਇੱਥੋਂ ਦੇ ਬੱਚੇ, ਮੈਨੂੰ ਲੱਗਦਾ ਆਸਟ੍ਰੇਲੀਆ ਦੇ ਵਿੱਚ ਬਹੁਤ ਸੋਹਣੀ ਪੰਜਾਬੀ ਬੋਲਦੇ ਨੇ ਬੱਚੇ ਤੇ ਪੇਰੈਂਟਸ ਵੀ ਐਫਰਟ ਕਰਦੇ ਨੇ।
ਹਾਂਜੀ, ਬਿਲਕੁਲ।
ਹਰ ਇੱਕ ਪੇਰੈਂਟ ਦਾ ਕੰਸਰਨ ਹੁੰਦਾ ਕਿ ਸਾਡਾ ਬੱਚਾ ਪੰਜਾਬੀ ਨਾਲ ਜੁੜਿਆ ਰਹੇ ਤੇ ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਪੰਜਾਬੀ ਬੋਲਦੇ ਜ਼ਰੂਰ ਨੇ, ਪਰ ਇਹ ਆਪਣੀਆਂ ਜੜ੍ਹਾਂ ਤੋਂ ਦੂਰ ਹੁੰਦੇ ਜਾ ਰਹੇ ਆ।
ਬਿਲਕੁਲ, ਬਿਲਕੁਲ। ਜੁੜਿਆ ਰਹੇ। ਹੂੰ ਹੂੰ।
ਹੈਗਾ ਇੰਟਰਨੈਟ ਦਾ ਯੂਜ਼ ਆ, ਉਹ ਦਿਨੋਂ ਦਿਨ ਵੱਧ ਰਿਹਾ ਹਨਾ, ਤੇ ਸਾਡੇ ਬੱਚੇ ਇੱਕ ਤਰ੍ਹਾਂ ਨਾਲ ਨਾ ਮੈਂਟਲੀ ਤੁਸੀਂ ਇਹ ਕਹਿ ਲਓ ਕਿ ਅਪਾਹਜ ਹੁੰਦੇ ਜਾ ਰਹੇ ਆ।
ਹਾਂ, ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਜਿਹੜੀ ਅੱਜ ਦੀ ਜਨਰੇਸ਼ਨ ਆ, ਜੇ 5 ਜਾਂ 10 ਮਿੰਟ ਲਈ ਵੀ ਫ੍ਰੀ ਆ ਨਾ, ਇਹਨਾਂ ਨੇ ਉਹ 5-10 ਮਿੰਟ ਆਨਲਾਈਨ ਗੇਮਿੰਗ ਤੇ ਹੀ ਇਨਵੈਸਟ ਕਰਦੇ ਆ।
ਹਾਂ, ਬਿਲਕੁਲ ਬਿਲਕੁਲ।
ਜਿਵੇਂ ਸਾਡੇ ਪੇਰੈਂਟਸ ਸੀਗੇ, ਅਸੀਂ ਆਪਣੇ ਮੰਮੀ ਹੁਣਾਂ ਨੂੰ ਦੇਖਿਆ ਤੇ ਮਤਲਬ ਕਿ ਡੈਡੀਆਂ ਨੇ ਬੈਠਣਾ ਤੇ ਮੰਮੀਆਂ ਨੇ ਖਾਣਾ ਬਣਾ ਕੇ ਉਹਨਾਂ ਨੂੰ ਬੈਠਿਆਂ ਨੂੰ ਥਾਲ ਰੈਡੀ ਕਰਕੇ ਦੇਣਾ ਹਨਾ।
ਬਿਲਕੁਲ। ਬੈਟਰ। ਬਿਲਕੁਲ।
ਅਸੀਂ ਉਹ ਚੀਜ਼ਾਂ ਦੇਖੀਆਂ, ਅਸੀਂ ਵੀ ਉਦਾਂ ਹੀ ਕਰਨ ਲੱਗ ਗਏ।
ਹੂੰ। ਬਿਲਕੁਲ।
ਪਰ ਤੁਸੀਂ ਇਹ ਸੋਚੋ ਵੀ ਜਿਹੜੀ ਹੁਣ ਵਾਲੀ ਜਨਰੇਸ਼ਨ ਆ ਜਾਂ ਇਹ ਆ, ਇਹ ਨਹੀਂ ਇਦਾਂ ਕਰਨਗੇ।
ਹੂੰ
ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਤੁਹਾਡੇ ਬੱਚੇ ਨੂੰ ਪਸੰਦ ਕੀ ਆ।
ਹੂੰ
ਹੁਣ ਜੇ ਮੈਂ ਕਹਾਂ ਮੇਰੇ ਬੱਚੇ ਨੂੰ ਭੰਗੜਾ ਪਾਉਣਾ ਪਸੰਦ ਆ ਵੀ ਤੁਸੀਂ ਵੀ ਆਪਣੇ ਬੱਚੇ ਨੂੰ ਭੰਗੜੇ 'ਤੇ ਪਾ ਦਿਓ, ਇਹ ਗੱਲ ਗਲਤ ਆ ਹਨਾ।
ਹੂੰ। ਬਿਲਕੁਲ ਬਿਲਕੁਲ।
ਹੋ ਸਕਦਾ ਉਹਨੂੰ ਉਹ ਤੋਂ ਨਫ਼ਰਤ ਹੋਵੇ ਜਾਂ ਉਹਨੂੰ ਪਸੰਦ ਹੀ ਨਾ ਹੋਵੇ।
ਗਲਤ ਆ, ਬਿਲਕੁਲ। ਜੀ ਜੀ।
ਤੁਸੀਂ ਇਹ ਦੇਖੋ ਤੁਹਾਡੇ ਬੱਚੇ ਨੂੰ ਪਸੰਦ ਕੀ ਆ।
ਪਸੰਦ ਕੀ ਹੈ।
ਸਾਡੇ ਲਈ ਜਿਵੇਂ ਪੰਜਾਬੀਆਂ ਲਈ ਅਣਖ ਬਹੁਤ ਜ਼ਰੂਰੀ ਆ।
ਬਿਲਕੁਲ।
ਇਹ ਮੈਂਟਲੀ ਸਟਰੋਂਗ ਇੰਨੇ ਹੋਣ, ਇਹਨਾਂ ਨੂੰ ਪਤਾ ਲੱਗੇ ਕਿ ਪੰਜਾਬੀ ਆਹ ਹੁੰਦੇ ਨੇ।
ਆ ਹੁੰਦੇ, ਬਿਲਕੁਲ।
ਇਹ ਨਹੀਂ ਹੈਗਾ ਕਿ ਜੇ ਸਾਨੂੰ ਬੋਲਣੀ ਆ ਗਈ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਹਨਾ।
ਹੂੰ। ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ 5AAB TV Australia ਤੇ 5AAB TV Australia ਤੇ ਤੁਸੀਂ ਦੇਖ ਰਹੇ ਹੋ ਪੋਡਕਾਸਟ ਜਿਹੜੀ ਸੀਰੀਜ਼, ਉਹਦੇ ਵਿੱਚ ਇੱਕ ਹੋਰ ਅੱਜ ਅਸੀਂ ਗੱਲਬਾਤ ਐਡ ਕਰਨ ਜਾ ਰਹੇ ਹਾਂ ਜੀ। ਅਕਸਰ ਹੀ ਜਦੋਂ ਆਸਟ੍ਰੇਲੀਆ ਦੇ ਵਿੱਚ, ਮੈਲਬੌਰਨ ਦੇ ਵਿੱਚ ਜਦੋਂ ਕਾਨਫਰੰਸ ਕਾਲ ਹੋਵੇ ਜਾਂ ਕਿਤੇ ਵੀ ਗੱਲਾਂ ਬਾਤਾਂ ਚੱਲਦੀਆਂ ਹੋਣ, ਤਾਂ ਉਹਦੇ ਵਿੱਚ ਇੱਕ ਜਿਹੜੇ ਪੇਰੈਂਟਸ ਨੇ ਜਿਨ੍ਹਾਂ ਦੇ ਬੱਚੇ ਯੰਗ ਨੇ, ਕਿਸੇ ਦੀ ਉਮਰ 10 12 ਸਾਲ, 15 ਸਾਲ ਹੋ ਸਕਦੀ ਆ, ਉਹਨਾਂ ਦਾ ਇੱਕ ਕੰਸਰਨ ਹੁੰਦਾ ਕਿ ਸਾਡੇ ਜਿਹੜੇ ਬੱਚੇ ਨੇ ਉਹ ਜਿਹੜੀ ਸਾਡੀ ਪੰਜਾਬੀ ਭਾਸ਼ਾ ਉਹਦੇ ਨਾਲੋਂ ਟੁੱਟ ਰਹੇ ਨੇ। ਔਰ ਉਸ ਤੋਂ ਵੀ ਜ਼ਿਆਦਾ ਇੱਕ ਹੋਰ ਕੰਸਰਨ ਹੁੰਦਾ ਕਿ ਉਹ ਕਿਤੇ ਨਾ ਕਿਤੇ ਜਿਹੜਾ ਮੋਬਾਈਲ ਜਾਂ ਕਹਿ ਲਓ ਲੈਪਟਾਪ ਜਾਂ ਉਹਨਾਂ ਦੇ ਜਿਹੜੇ ਆਈਪੈਡਸ ਨੇ ਉਹਨਾਂ ਨਾਲ ਜ਼ਿਆਦਾ ਕਨੈਕਟ ਹੋ ਰਹੇ ਨੇ। ਸੋ ਉਹਦਾ ਇੱਕ ਅਲਟਰਨੇਟਿਵ ਹੁੰਦਾ ਕਿ ਆਪਾਂ ਬੱਚਿਆਂ ਨੂੰ ਪੰਜਾਬੀ ਭਾਸ਼ਾ ਨਾਲ ਜੋੜੀਏ, ਉਹਨਾਂ ਨੂੰ ਸਿਖਾਈਏ, ਉਹਨਾਂ ਨੂੰ ਊੜਾ ਆੜਾ ਦੱਸੀਏ ਕੀ ਆ, ਉਹਨਾਂ ਨੂੰ ਵੱਧ ਤੋਂ ਵੱਧ ਬੋਲਣ ਦਾ ਮੌਕਾ ਮਿਲੇ। ਉਹ ਜਿਹੜਾ ਮੌਕਾ ਉਹ ਮਿਲ ਸਕਦਾ ਜੇ ਸਾਡੇ ਕੋਲ ਇੱਥੇ ਸਕੂਲ ਹੋਣ ਜਾਂ ਕਲਾਸਿਸ ਹੋਣ, ਕਿਉਂਕਿ ਭੱਜ ਦੌੜ ਦੀ ਇੱਥੇ ਜ਼ਿੰਦਗੀ ਹੈ ਅਤੇ ਉਹਦੇ ਵਿੱਚ ਤੁਹਾਡੇ ਕੋਲ ਟਾਈਮ ਜਿਹੜਾ ਮਾਂ ਪਿਓ ਕੋਲ ਇਨਫ ਨਹੀਂ ਹੁੰਦਾ। ਉਹੀ ਇੱਕ ਉੱਦਮ ਆਪਾਂ ਦੇਖਦੇ ਹਾਂ ਵੀ ਪਤਾ ਸਭ ਨੂੰ ਹੁੰਦਾ ਵੀ ਇਹਦਾ ਹੱਲ ਕੀ ਆ, ਉਹ ਜਿਹੜਾ ਉੱਦਮ ਕਰਨਾ ਹੁੰਦਾ, ਜਿਹੜਾ ਫਸਟ ਸਟੈਪ ਹੁੰਦਾ, ਜਾਂ ਇਹ ਕਹਿ ਲਓ ਵੀ ਜਿਹੜੇ ਬਾਕੀ ਨੋਰਮਲ ਲੋਕ ਆਪਦੀ ਜੋਬਾਂ ਦੇ ਵਿੱਚ ਬਿਜ਼ੀ ਨੇ, ਤਾਂ ਕੁਛ ਲੋਕ ਹੁੰਦੇ ਨੇ ਜਿਹਨਾਂ ਨੂੰ ਲੱਗਦਾ ਵੀ ਹਾਂ ਨਹੀਂ, ਜੇ ਸਾਰੇ ਇਹਦੇ ਵਿੱਚੋਂ ਕੋਈ ਵੀ ਨਹੀਂ ਕਰੂਗਾ ਤਾਂ ਫਿਰ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ। ਸਾਡੇ ਨਾਲ ਭੈਣ ਜਸ ਕੌਰ ਨੇ ਬਹੁਤ ਸੋਹਣਾ ਕੰਸੈਪਟ ਦੇ ਥਰੂ ਇੱਕ ਪੰਜਾਬੀ ਸਕੂਲ ਜਿਹੜਾ ਕਲਾਈਡ ਕ੍ਰੈਨਬਰਨ ਆਪਾਂ ਏਰੀਆ ਕਹਿੰਦੇ ਪੰਜਾਬੀਆਂ ਦਾ ਗੜ੍ਹ ਆ, ਉੱਥੇ ਲੈ ਕੇ ਆ ਰਹੇ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ ਜੀ, ਸਵਾਗਤ ਹੈ ਤੁਹਾਡਾ 5AAB TV Australia ਤੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। Thank you ਵੀਰ ਜੀ।
ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਲਈ ਤੁਹਾਡਾ thank you ਕਹਿਣਾ ਬਣਦਾ। ਆਪਾਂ ਦੇਖਦੇ ਹਾਂ ਜੈਸਮਨ ਐਸ਼ਮਨ ਸਟੇਜ 'ਤੇ ਪਰਫੋਰਮ ਕਰਦੇ ਨੇ, ਫਿਲਮਾਂ 'ਚ ਕੰਮ ਕਰ ਰਹੇ ਨੇ, ਉਹਦੇ ਲਈ ਪੇਰੈਂਟਸ ਦਾ ਹੁੰਦਾ ਕਿ ਤੁਹਾਡੀ ਬਹੁਤ ਮਿਹਨਤ।
ਜੀ।
ਅਕਸਰ ਹੀ ਸਟੇਜਾਂ 'ਤੇ ਮੈਂ ਸੁਣਦਾ ਹੁੰਦਾ ਵੀ ਤੁਸੀਂ ਜੋਬ ਸੈਕਰੀਫਾਈਸ ਕਰਦੇ ਹੋ, ਤੁਸੀਂ ਫੁੱਲ ਟਾਈਮ ਜੋਬ ਕਰਦੇ ਹੋ, ਨਾਲ ਨਾਲ ਬਹੁਤ ਸਾਰੀਆਂ ਐਕਟੀਵਿਟੀਜ਼ ਕਰਦੇ ਹੋ।
ਹਾਂਜੀ।
ਰਮਨ ਬਾਈ ਹੋਣੀ ਬਿਜ਼ੀ ਨੇ, ਰੀਅਲ ਸਟੇਟ ਦਾ ਕੰਮ ਆ।
ਜੀ।
ਇਹ ਕਨਸੈਪਟ 'ਤੇ ਸ਼ੁਰੂ ਜੇ ਆਪਾਂ ਗੱਲ ਕਰੀਏ ਭੈਣੇ, ਕਿਵੇਂ ਵਰਕ ਕਰੂਗਾ ਔਰ ਹੈ ਕੀ?
ਇਹ ਵਰਕ ਤਾਂ ਜ਼ਰੂਰ ਕਰੂਗਾ, ਇੰਨਾ ਤਾਂ ਵੀਰੇ ਮੈਨੂੰ ਯਕੀਨ ਹੈਗਾ, ਕਿਉਂਕਿ ਇਹ ਸਮੇਂ ਦੀ ਲੋੜ ਆ ਹਨਾ, ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ।
ਤੇ ਕਨਸੈਪਟ ਦਾ ਜੇ ਮੈਂ ਤੁਹਾਡੇ ਨਾਲ ਡਿਸਕਸ ਕਰਾਂ ਵੀ ਮਤਲਬ ਕਿ ਹੁਣੀ ਨਾ ਪਿਛਲੇ ਕਈ ਮਹੀਨਿਆਂ ਤੋਂ ਜ਼ਿਆਦਾ ਜਿਹੜੀ ਚੀਜ਼ ਤੁਸੀਂ ਕਹਿੰਦੇ ਨਹੀਂ ਕਿ ਤੁਹਾਨੂੰ ਕਿਸੇ ਚੀਜ਼ ਨੇ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਹੁਣ ਨਾ ਡੇ ਬਾਈ ਡੇ ਤੁਸੀਂ ਆਸੇ-ਪਾਸੇ ਚੀਜ਼ਾਂ ਹੀ ਇੱਦਾਂ ਦੀਆਂ ਦੇਖਦੇ ਹੋ, ਇੱਦਾਂ ਦਾ ਹੀ ਤੁਹਾਨੂੰ ਸੁਣਨ ਨੂੰ ਮਿਲ ਰਿਹਾ, ਦੇਖਣ ਨੂੰ ਮਿਲ ਰਿਹਾ, ਜਿਹਦੇ ਨਾਲ ਤੁਸੀਂ ਕਿਤੇ ਨਾ ਕਿਤੇ ਡਰ ਜਾਂਦੇ ਹੋ ਵੀ ਸਾਡੇ ਬੱਚੇ ਆ ਜਿਹੜੇ ਉਹ ਜੜ੍ਹਾਂ ਤੋਂ ਬਹੁਤ ਜ਼ਿਆਦਾ ਦੂਰ ਹੁੰਦੇ ਜਾ ਰਹੇ ਨੇ, ਹਨਾ।
ਹੂੰ ਝੰਜੋੜਤਾ। ਹੂੰ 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 ਬਿਲਕੁਲ। ਹੂੰ
ਵੀ ਨੋ ਡਾਊਟ ਸਾਡੇ ਇੱਥੋਂ ਦੇ ਬੱਚੇ, ਮੈਨੂੰ ਲੱਗਦਾ ਆਸਟ੍ਰੇਲੀਆ ਦੇ ਵਿੱਚ ਬਹੁਤ ਸੋਹਣੀ ਪੰਜਾਬੀ ਬੋਲਦੇ ਨੇ ਬੱਚੇ, ਤੇ ਪੇਰੈਂਟਸ ਵੀ ਐਫਰਟ ਕਰਦੇ ਨੇ, ਹਰ ਇੱਕ ਪੇਰੈਂਟ ਦਾ ਕੰਸਰਨ ਹੁੰਦਾ ਕਿ ਸਾਡਾ ਬੱਚਾ ਪੰਜਾਬੀ ਨਾਲ ਜੁੜਿਆ ਰਹੇ, ਤੇ ਸਾਰੇ ਪੇਰੈਂਟਸ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਨੇ ਆਪਣੇ ਬੱਚਿਆਂ ਨੂੰ ਆਪਣੀ ਪੰਜਾਬੀ ਬੋਲੀ ਦੇ ਨਾਲ ਜੋੜਨ ਲਈ, ਹਨਾ।
ਹਾਂਜੀ, ਬਿਲਕੁਲ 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 ਜੁੜੇ ਰਹੇ। ਹੂੰ ਬਿਲਕੁਲ।
ਤੇ ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਪੰਜਾਬੀ ਬੋਲਦੇ ਜ਼ਰੂਰ ਨੇ, ਪਰ ਇਹ ਆਪਣੀਆਂ ਜੜ੍ਹਾਂ ਤੋਂ ਦੂਰ ਹੁੰਦੇ ਜਾ ਰਹੇ ਆ।
ਹੂੰ ਹੂੰ
ਜੜ੍ਹਾਂ ਦੇ ਨਾਲ ਜੁੜਨਾ ਜਾਂ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਣਾ, ਹਨਾ, ਉਹ ਮੈਨੂੰ ਲੱਗਦਾ ਗਾ ਕਿ ਬਹੁਤ ਜ਼ਰੂਰੀ ਆ।
ਹੂੰ
ਅਦਰਵਾਈਜ਼ ਇਹ ਜਿਹੜੀ ਨੈਕਸਟ ਜਨਰੇਸ਼ਨ ਆ ਉਦੋਂ ਤੱਕ ਤਾਂ ਫਿਰ ਇਹ ਪਹੁੰਚਣਾ ਨਹੀਂ, ਖਤਮ ਹੀ ਹੋ ਜੂਗੀ, ਹਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਕਾਰਨ ਜੇ ਮੈਂ ਦੱਸਾਂ ਤਾਂ ਮੈਨੂੰ ਲੱਗਦਾ ਕਿ ਮੇਨ ਕਾਰਨ ਮੇਰੇ ਖੁਦ ਦੇ ਆਪਣੇ ਬੱਚੇ ਨੇ, ਕਿਉਂਕਿ ਮੈਨੂੰ ਨਾ ਜੈਸਮਨ ਦੀਆਂ ਗੱਲਾਂ ਸੁਣ ਸੁਣ ਕੇ ਖੁਦ ਨੂੰ ਐਂ ਲੱਗਦਾ ਹੁੰਦਾ, ਇੰਬੈਰਸਮੈਂਟ ਹੁੰਦੀ ਹੁੰਦੀ ਆ, ਕਿਉਂ ਉਹ ਛੋਟੀ ਆ ਇੰਨੀ, ਫਿਰ ਵੀ ਨਾ ਉਹ ਇੱਦਾਂ ਦੀਆਂ ਜਦੋਂ ਘਰ ਦੇ ਵਿੱਚ ਕੋਈ ਡਿਸਕਸ਼ਨ ਹੁੰਦੀ ਆ, ਉਹ ਆਪਣੇ ਡੈਡੀ ਨੂੰ ਕਹੂਗੀ ਵੀ ਕਾਸ਼ ਮਤਲਬ ਕਿ ਮੇਰੇ ਕੋਲ ਇੰਨੀ ਅਥਾਰਟੀ ਹੋਵੇ ਵੀ ਮੈਂ ਹਰ ਇੱਕ ਸਕੂਲ 'ਚ ਨਾ ਵੀ ਪੰਜਾਬੀ ਬੋਲੀ ਇੰਪਲੀਮੈਂਟ ਕਰਦਾ।
ਹੂੰ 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 ਹਾਂਜੀ। ਹੂੰ ਹਾਂ, ਬਿਲਕੁਲ।
ਤੇ ਫਿਰ ਮੈਨੂੰ ਲੱਗਦਾ ਹੁੰਦਾ ਵੀ ਇਹ ਚੀਜ਼ਾਂ ਅਸੀਂ ਇਹਨਾਂ ਨੂੰ ਸਿਖਾਈਆਂ ਤਾਂ ਹੈ ਨਹੀਂ, ਜੇ ਇਹਨਾਂ ਨੂੰ ਇੰਨਾ ਹੀ ਮਤਲਬ ਕਿ ਦਿਲੋਂ ਹੈਗਾ ਸਾਡੀ ਕਲਚਰ ਨਾਲ, ਸਾਡੀ ਪੰਜਾਬੀ ਬੋਲੀ ਨਾਲ, ਹਨਾ, ਤੇ ਸਾਨੂੰ ਥੋੜ੍ਹਾ ਜਿਹਾ ਉੱਦਮ ਤਾਂ ਕਰਨਾ ਪੈਣਾ, ਤੇ ਤਾਂ ਕਿ ਸਾਡੇ ਚਲਾਏ ਹੋਏ ਰਸਤੇ ਜਾਂ ਸਾਡਾ ਚਲਾਇਆ ਹੋਇਆ ਕੋਈ ਵੀ ਛੋਟਾ ਜਿਹਾ ਕੰਮ ਇਹ ਅੱਗੇ ਅੱਗੇ ਉਸੇ ਰਾਹ 'ਤੇ ਚੱਲਦੇ ਰਹਿਣ, ਤੇ ਇਹਨਾਂ ਦੇ ਨਾਲ ਅੱਗੇ ਹੋਰ ਕਿੰਨੇ ਬੱਚੇ ਜੁੜਨਗੇ, ਸਾਡੀ ਵਿਰਾਸਤ ਆ ਜਿਹੜੀ ਅਸੀਂ ਸਾਂਭ ਕੇ ਰੱਖਾਂਗੇ, ਕਿਸੇ ਚੰਗੇ ਪਾਸੇ ਇਹਨਾਂ ਦੀ ਵੀ ਐਨਰਜੀ ਲੱਗੂਗੀ।
ਹੂੰ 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 ਬਿਲਕੁਲ। ਹੂੰ ਹੂੰ ਬਿਲਕੁਲ।
ਨਹੀਂ ਨਾ ਅੱਜ ਕੱਲ੍ਹ ਮਤਲਬ ਕਿ ਅੱਜ ਕੱਲ੍ਹ ਤਾਂ ਕੀ ਕਾਫੀ ਟਾਈਮ ਤੋਂ ਹੀ ਆ ਵੈਸੇ ਤੇ ਜਿਹੜਾ ਹੈਗਾ ਇੰਟਰਨੈਟ ਦਾ ਯੂਜ਼ ਆ ਉਹ ਦਿਨੋਂ ਦਿਨ ਵੱਧ ਰਿਹਾ, ਹਨਾ।
ਹਾਂ, ਬਿਲਕੁਲ। ਹੂੰ
ਤੇ ਸਾਡੇ ਬੱਚੇ ਇੱਕ ਤਰ੍ਹਾਂ ਨਾਲ ਨਾ ਮਤਲਬ ਕਿ ਮੈਂਟਲੀ ਤੁਸੀਂ ਇਹ ਕਹਿ ਲਓ ਕਿ ਅਪਾਹਜ ਹੁੰਦੇ ਜਾ ਰਹੇ ਆ ਜਿਹੜੀ ਅੱਜ ਦੀ ਜਨਰੇਸ਼ਨ ਆ।
ਹੂੰ ਬਿਲਕੁਲ ਬਿਲਕੁਲ।
ਤੇ ਇਹਨਾਂ ਕੋਲੇ ਹੋਰ ਕੋਈ ਕੰਮ ਮਤਲਬ ਕਿ ਇੰਨਾ ਹੈ ਨਹੀਂ, ਜੇ 5 ਜਾਂ 10 ਮਿੰਟ ਲਈ ਵੀ ਫ੍ਰੀ ਆ ਨਾ, ਇਹਨਾਂ ਨੇ ਉਹ 5-10 ਮਿੰਟ ਆਨਲਾਈਨ ਗੇਮਿੰਗ ਤੇ ਹੀ ਇਨਵੈਸਟ ਕਰਨੇ ਆ, ਰੈਦਰ then ਕਿ ਕੋਈ ਜੇ ਆਪਾਂ ਕਹੀਏ ਕਿ ਕਿਸੇ ਨੂੰ ਬੁੱਕ ਪੜ੍ਹਨ ਦਾ ਸ਼ੌਂਕ ਹੋਵੇ, ਅੱਜ ਕੱਲ੍ਹ ਮਤਲਬ ਕਿ ਬਹੁਤ ਘੱਟ ਬੱਚੇ ਨੇ ਜਿਹੜੇ ਫ੍ਰੀ ਟਾਈਮ ਦੇ ਵਿੱਚ ਰੀਡਿੰਗ ਕਰਦੇ ਹੋਣਗੇ, ਹਨਾ, ਤੇ ਗੇਮਸ ਤੇ ਹੀ ਜ਼ਿਆਦਾ ਟਾਈਮ ਸਪੈਂਡ ਕਰਦੇ ਨੇ।
ਹੂੰ ਹਾਂ, ਬਿਲਕੁਲ ਬਿਲਕੁਲ। ਬਿਲਕੁਲ।
ਸੋ ਆਉਣ ਵਾਲਾ ਟਾਈਮ ਇਹ ਤੋਂ ਵੀ ਜ਼ਿਆਦਾ ਮਾੜਾ ਆਉਣਾਗਾ, ਹਨਾ, ਜਾ ਸਕਦਾ। ਤੇ ਮੈਨੂੰ ਲੱਗਦਾ ਕਿ ਅਸੀਂ ਰਲ ਕੇ ਸਾਰੇ ਜਾਣੇ ਛੋਟੇ ਛੋਟੇ ਇੱਦਾਂ ਦੇ ਐਫਰਟ ਕਰ ਸਕਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਐਟਲੀਸਟ 2 ਘੰਟੇ 3 ਘੰਟੇ ਵੀਕ ਦੇ ਵਿੱਚ ਜੇ ਅਸੀਂ ਰਲ ਮਿਲ ਕੇ ਅਸੀਂ ਚੰਗੇ ਪਾਸੇ ਲਾਈਏ, ਆਪਣੀ ਵਿਰਾਸਤ ਦੇ ਨਾਲ ਜੋੜੀਏ, ਆਪਣੀਆਂ ਜੜ੍ਹਾਂ ਦੇ ਨਾਲ ਜੋੜੀਏ, ਹਨਾ, ਤੇ ਵੀ ਬਹੁਤ ਜ਼ਿਆਦਾ ਫਰਕ ਪਊਗਾ।
ਹਾਂ, ਜਾਂ ਤਾਂ ਭੈਣੇ ਆਪਾਂ ਇਹ ਕਰ ਸਕਦੇ ਵੀ ਸਾਰਾ ਦਿਨ ਆਪਾਂ ਉਹਨਾਂ ਨੂੰ ਕਹਿੰਦੇ ਰਹੀਏ ਵੀ ਤੂੰ ਆਹ ਨਹੀਂ ਕਰਨਾ, ਆਈਪੈਡ ਬੰਦ ਕਰ ਦੇ, ਜਿਹੜਾ ਕਿ ਉਹਨੇ ਕਰਨਾ ਨਹੀਂ, ਜਾਂ ਰੋਣਗੇ, ਜਾਂ ਉਹਨਾਂ ਨੂੰ ਕਹੀਏ ਟੀਵੀ ਬੰਦ ਕਰ ਦੇ। ਇੱਕ ਅਲਟਰਨੇਟਿਵ ਦੇਣਾ ਬੱਚੇ ਨੂੰ ਔਰ ਉਹ ਅਲਟਰਨੇਟਿਵ ਦੇਣਾ ਜਿਹਦੇ 'ਚ ਕਿ ਹੌਲੀ ਹੌਲੀ ਉਹਦਾ ਇੰਟਰਸਟ ਬਣ ਜੇ।
ਬਿਲਕੁਲ। ਆਪਾਂ ਨਾ ਫੋਰਸ ਨਹੀਂ ਕਰ ਸਕਦੇ ਬੱਚਿਆਂ ਨੂੰ, ਹਨਾ, ਬਟ ਉਹ ਮਜ਼ਾ ਵੀ ਉਸ ਚੀਜ਼ ਦਾ ਆਉਂਦਾ ਕਿ ਜਿਵੇਂ ਬੱਚਾ ਖੁਸ਼ ਹੋ ਕੇ ਇੰਜੋਏ ਕਰਕੇ ਕੁਝ ਕਰੇ, ਹਨਾ। ਜਦੋਂ ਤੁਸੀਂ ਫੋਰਸਫੁਲੀ ਕੋਈ ਐਕਟੀਵਿਟੀ ਕਰਾਉਂਦੇ ਆ ਨਾ, ਉਹਨੇ 2 ਦਿਨ ਕਰਨਾ, 4 ਦਿਨ ਕਰਨਾ, ਨਾ ਤਾਂ ਉਹਨੂੰ ਵਧੀਆ ਲੱਗਣਾ ਬੱਚੇ ਨੂੰ ਤੇ ਨਾ ਹੀ ਤੁਹਾਨੂੰ ਵਧੀਆ ਲੱਗਣਾ। ਕਿਤੇ ਨਾ ਕਿਤੇ ਤੁਹਾਨੂੰ ਵੀ ਪਛਤਾਵਾ ਹੋਣਾ ਕਿ ਮੈਂ ਆਪਣੇ ਬੱਚੇ ਤੇ ਬੋਝ ਪਾ ਰਿਹਾ, ਹਨਾ। ਜੇ ਕਿਤੇ ਅਸੀਂ ਕੁਝ ਵੀ ਜਿਵੇਂ ਕੋਈ ਕੰਮ ਆ, ਚਾਹੇ ਘਰ ਦਾ ਕੰਮ ਆ, ਜਦੋਂ ਅਸੀਂ ਆਪ ਇਨਵੋਲਵ ਹੁੰਨੇ ਆ ਨਾ ਕਿ ਆ ਜਾਓ, ਲੈਟਸ ਸੇ ਕਿ ਮੈਂ ਹੁਣ ਜੈਸਮਨ ਨੂੰ ਕਹਾਂ ਕਿ ਓਕੇ ਮੰਮਾ ਰੋਟੀ ਬਣਾਉਣ ਦੀ ਤਿਆਰੀ ਕਰਦੇ ਆ, ਤੁਸੀਂ ਮੈਨੂੰ ਦੋਨੋਂ ਭੈਣ ਭਰਾ ਕਿਚਨ 'ਚ ਚਾਹੀਦੇ ਹੋ। ਇੱਥੇ ਮੇਰੀ ਇਹ ਵੀ ਡਿਊਟੀ ਆ, ਇਹ ਨਹੀਂ ਹੈਗਾ ਕਿ ਮੈਂ ਆਪਣੀ ਬੇਟੀ ਨੂੰ ਹੀ ਬੁਲਾਉਣਾ। ਜੇ ਮੈਂ ਆਪਣੀ ਬੇਟੀ ਨੂੰ ਘਰ ਦਾ ਕੰਮ ਸਿਖਾ ਰਹੀ ਹਾਂ ਤੇ ਮੇਰੀ ਡਿਊਟੀ ਇਹ ਆ ਕਿ ਮੈਂ ਆਪਣੇ ਬੱਚੇ ਨੂੰ, ਆਪਣੇ ਬੇਟੇ ਨੂੰ ਵੀ ਸਿਖਾਵਾਂ ਹਨਾ।
ਜੀ,
ਤੁਸੀਂ ਇਹ ਲਾ ਲਓ ਕਿ ਜਿਹੜੀ ਸਾਡੀ, ਜਿਵੇਂ ਸਾਡੇ ਪੇਰੈਂਟਸ ਸੀਗੇ, ਅਸੀਂ ਆਪਣੇ ਮੰਮੀ ਹੁਣਾਂ ਨੂੰ ਦੇਖਿਆ ਤੇ ਮਤਲਬ ਕਿ ਡੈਡੀਆਂ ਨੇ ਬੈਠਣਾ ਤੇ ਮੰਮੀਆਂ ਨੇ ਖਾਣਾ ਬਣਾ ਕੇ ਉਹਨਾਂ ਨੂੰ ਬੈਠਿਆਂ ਨੂੰ ਥਾਲ ਰੈਡੀ ਕਰਕੇ ਦੇਣਾ, ਹਨਾ।
ਬਿਲਕੁਲ।
ਅਸੀਂ ਉਹ ਚੀਜ਼ਾਂ ਦੇਖੀਆਂ, ਅਸੀਂ ਵੀ ਉਦਾਂ ਹੀ ਕਰਨ ਲੱਗ ਗਏ। ਪਰ ਤੁਸੀਂ ਇਹ ਸੋਚੋ ਵੀ ਜਿਹੜੀ ਹੁਣ ਵਾਲੀ ਜਨਰੇਸ਼ਨ ਆ ਜਾਂ ਇਹ ਆ, ਇਹ ਨਹੀਂ ਇਦਾਂ ਕਰਨਗੇ।
ਆਪਾਂ ਨੂੰ ਮੈਨੂੰ ਲੱਗਦਾ ਹੁੰਦਾ ਭੈਣੇ ਵੀ ਲੱਕੀ ਨੇ ਇਹ ਜਿਹੜੇ ਬੱਚੇ ਨੇ ਜਿਨ੍ਹਾਂ ਦੀ ਉਮਰ 10 12 15 ਸਾਲ ਹੋ ਸਕਦੀ, ਜਿਹੜੀ ਆਪਣੀ ਅਗਲੀ ਜਨਰੇਸ਼ਨ ਆ ਕਿਉਂਕਿ ਇੱਥੇ ਰਹਿ ਕੇ ਮੈਂ ਦੇਖਦਾ ਆਪਾਂ ਪਾਰਟੀਆਂ 'ਚ ਜਾਈਦਾ, ਮੇਰਾ ਕੰਮ ਉੱਦਾਂ ਦਾ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਤੁਹਾਨੂੰ ਵਿਚਰਨ ਦਾ ਮੌਕਾ ਮਿਲਦਾ ਤਾਂ ਇਹਨਾਂ ਦੇ ਲਈ ਬਹੁਤ ਕੁਝ ਹੋ ਰਿਹਾ।
ਜੀ। ਜੀ, ਬਿਲਕੁਲ।
ਆਪਾਂ ਨੂੰ ਜਿਵੇਂ ਉਹ ਇੱਕ ਦਿਨ ਗੱਲ ਚੱਲਦੀ ਸੀ ਵੀ ਅਸੀਂ ਤਾਂ ਇਹ ਸੀਗਾ ਵੀ ਜੇ ਰੋਂਦਾ ਜਵਾਕ ਆ ਤਾਂ ਇੱਕ ਦੋ ਦੇ ਹੋਰ ਪੈ ਜਾਂਦੀਆਂ ਸੀ ਵੀ ਹੋਰ ਜੇ ਰੋਇਆ ਤਾਂ ਹਿਸਾਬ ਲਾ ਲਈ। ਪਰ ਇੱਥੇ ਬੱਚਿਆਂ ਦੀ ਲੁੱਕ ਆਫਟਰ ਹੋ ਰਹੀ, ਪਰ ਉਹ ਲੁੱਕ ਆਫਟਰ ਦੇ ਵਿੱਚ ਆਪਾਂ ਚੀਜ਼ ਐਡ ਕਰ ਰਹੇ ਹਾਂ, ਜਿਵੇਂ ਦੇਖਦੇ ਐਥਲੈਟਿਕਸ ਹੋ ਰਹੀਆਂ ਨੇ ਇੱਥੇ, ਭੰਗੜੇ ਦੀਆਂ ਕਲਾਸਾਂ ਚੱਲ ਰਹੀਆਂ ਨੇ ਇੱਥੇ, ਬਹੁਤ ਇੱਦਾਂ ਦੇ ਜਿਹੜੇ ਐਫਰਟਸ ਨੇ ਉਹ ਜਦੋਂ ਆਪਾਂ ਐਡ ਕਰ ਦਾਂਗੇ। ਹੁਣ ਮੰਨ ਲਓ ਕੱਲ੍ਹ ਨੂੰ ਪ੍ਰੋਗਰਾਮ ਆ ਇੱਥੇ ਹਨਾ, ਤੇ ਉਹਦੇ ਵਿੱਚ ਜਦੋਂ ਬੱਚਿਆਂ ਦਾ ਇੰਟਰਸਟ ਆ, ਬੱਚਿਆਂ ਨੂੰ ਤੇ ਪਰਫਾਰਮ ਕਰਨਾ, ਤਾਂ ਫਿਰ ਸ਼ਾਇਦ ਕਿਤੇ ਨਾ ਕਿਤੇ ਉਹ ਕਹੂਗਾ ਵੀ ਮੈਂ ਅੱਜ ਟੀਵੀ ਸਕਿਪ ਕਰਦਾ, ਮੈਨੂੰ ਟ੍ਰੇਨਿੰਗ ਕਰਨੀ ਪੈਣੀ ਆ।
ਜੀ, ਕਰਨੀ ਪੈਣੀ।
ਸੋ ਬਿਲਕੁਲ ਚੰਗਾ ਉੱਦਮ ਆ ਜਿਹੜਾ ਤੁਹਾਡਾ ਸਕੂਲ ਵਾਲਾ, ਤੁਸੀਂ ਕਹਿੰਦੇ ਹੋ ਵੀ ਉੱਥੇ ਕਲਾਸਿਸ ਹੋਣਗੀਆਂ ਔਰ ਬੜੇ ਜਿਹੜਾ ਤਰੀਕੇ ਦੇ ਨਾਲ ਉਹਨਾਂ ਨੂੰ ਸਿਖਾਇਆ ਜਾਊਗਾ ਵੀ ਥੋੜਾ ਡਿਫਰੈਂਟ ਹੋ, ਪਲੀਜ਼ ਆਪਾਂ ਕਰੀਏ।
ਜੀ, ਹਾਂਜੀ ਜੀ ਜੀ ਜ਼ਰੂਰ। ਐਕਟੀਵਿਟੀ ਦੇਖੋ ਵੀਰੇ ਕੋਈ ਮਰਜ਼ੀ ਆ, ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਤੁਹਾਡੇ ਬੱਚੇ ਨੂੰ ਪਸੰਦ ਕੀ ਆ। ਹੁਣ ਜੇ ਮੈਂ ਕਹਾਂ ਮੇਰੇ ਬੱਚੇ ਨੂੰ ਭੰਗੜਾ ਪਾਉਣਾ ਪਸੰਦ ਆ ਵੀ ਤੁਸੀਂ ਵੀ ਆਪਣੇ ਬੱਚੇ ਨੂੰ ਭੰਗੜੇ 'ਤੇ ਪਾ ਦਿਓ, ਇਹ ਗੱਲ ਗਲਤ ਆ, ਹਨਾ। ਹੋ ਸਕਦਾ ਉਹਨੂੰ ਉਹ ਤੋਂ ਨਫ਼ਰਤ ਹੋਵੇ ਜਾਂ ਉਹਨੂੰ ਪਸੰਦ ਹੀ ਨਾ ਹੋਵੇ, ਜਾਂ ਫਿਰ ਜਿਵੇਂ ਇਹਨਾਂ ਨੂੰ ਸੌਕਰ ਪਸੰਦ ਆ, ਕਿਸੇ ਨੂੰ ਕ੍ਰਿਕਟ ਪਸੰਦ ਹੁੰਦਾ। ਤੁਸੀਂ ਇਹ ਦੇਖੋ ਤੁਹਾਡੇ ਬੱਚੇ ਨੂੰ ਪਸੰਦ ਕੀ ਆ, ਹਨਾ, ਫਿਰ ਤੁਸੀਂ ਆਪਣੇ ਬੱਚੇ ਦਾ ਸਾਥ ਦੇਵੋ।
ਤੇ ਦੂਜੀ ਗੱਲ ਜੇ ਰਹੀ ਲੈਂਗੁਏਜ ਦੀ ਗੱਲ, ਇੱਥੇ ਇਹ ਮੈਂ ਮੈਂਸ਼ਨ ਕਰਨਾ ਚਾਹੂੰਗੀ, ਜਿਹੜਾ ਇਹ ਕਨਸੈਪਟ ਹੈਗਾ ਇਹ ਟੋਟਲੀ ਡਿਫਰੈਂਟ ਹੋਊਗਾ, ਕਿਉਂਕਿ ਇੱਥੇ ਨਾ ਤਾਂ ਪੇਰੈਂਟਸ ਕੋਲੇ ਟਾਈਮ ਆ। ਇੱਥੇ ਸਭ ਤੋਂ ਵੱਡੀ ਕਮੀ ਸਾਡੇ ਕੋਲੇ ਸਮੇਂ ਦੀ ਆ, ਸਾਡੇ ਕੋਲੇ ਸਮਾਂ ਹੈ ਨਹੀਂ।
ਸਮਾਂ ਹੈ ਨਹੀਂ, ਬਿਲਕੁਲ।
ਇਹ ਮਤਲਬ ਕਿ ਬੱਚੇ ਸਕੂਲ ਤੋਂ ਹੋਮਵਰਕ ਲੈ ਕੇ ਘਰ ਆਉਂਦੇ ਆ, ਸਾਡੇ ਕੋਲੇ ਇੰਨਾ ਟਾਈਮ ਹੁੰਦਾ ਨਹੀਂ ਕਿ ਅਸੀਂ ਅੱਧਾ ਘੰਟਾ ਬੱਚਿਆਂ ਨਾਲ ਬੈਠ ਕੇ ਉਹਨਾਂ ਦੀ ਹੈਲਪ ਕਰਾ ਸਕੀਏ, ਕਿਉਂਕਿ ਸਾਡੇ ਕੋਲੇ ਵਰਕ ਦੀ ਸਟ੍ਰੈਸ ਹੁੰਦੀ ਆ, ਪਰਸਨਲ ਲਾਈਫ ਦੀ ਸਟ੍ਰੈਸ ਹੁੰਦੀ ਆ, ਸੋਸ਼ਲ ਲਾਈਫ ਦੀ ਸਟ੍ਰੈਸ ਹੁੰਦੀ ਆ। ਅਸੀਂ ਸਾਰੇ ਮਤਲਬ ਇੰਨੇ ਸਟ੍ਰੈਸਡ ਹੁੰਨੇ ਆ, ਅਸੀਂ ਕਿਤੇ ਨਾ ਕਿਤੇ ਉਹ ਸਾਰੀ ਸਟ੍ਰੈਸ ਵਿਚਾਰਿਆਂ ਬੱਚਿਆਂ ਤੇ ਕੱਢ ਦਿੰਨੇ ਆ, ਹਨਾ। ਮਤਲਬ ਕਿਸੇ ਪੇਰੈਂਟ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਆਰਾਮ ਨਾਲ ਸਟ੍ਰੈਸ ਫ੍ਰੀ ਹੋ ਕੇ ਘੰਟਾ ਬੱਚੇ ਦੇ ਨਾਲ ਇਨਵੋਲਵ ਹੋ ਕੇ ਉਹਨੂੰ ਹੋਮਵਰਕ ਕਰਾ ਦੂਗਾ, ਹਨਾ। ਸੋ ਇਹ ਜਿਹੜਾ ਮੇਰਾ ਕਨਸੈਪਟ ਆ, ਇਹਦੇ 'ਚ ਇਹ ਨਹੀਂ ਹੋਊਗਾ ਕਿ ਅਸੀਂ ਬੱਚੇ ਨੂੰ ਕੋਈ ਕੰਮ ਦਿੱਤਾ ਤੇ ਉਹ ਅਗਲੇ ਵੀਕ ਕਰਕੇ ਲੈ ਕੇ ਆਊਗਾ। ਜਿਹੜਾ ਇਹਦਾ ਸਿਲੇਬਸ ਰੈਡੀ ਹੋ ਰਿਹਾ, ਉਹ ਤੇ ਕਾਫੀ ਟਾਈਮ ਲੱਗ ਰਿਹਾ ਹੈ। ਤੇ ਮੇਰਾ ਕਨਸੈਪਟ ਇਹ ਹੈ ਕਿ ਇਹਦੇ ਵਿੱਚ ਇਨਵੋਲਵਮੈਂਟ ਹੋਵੇ ਪੇਰੈਂਟਸ ਦੀ। ਇਹ ਸਕੂਲ ਬੱਚਿਆਂ ਲਈ, ਬੱਚਿਆਂ ਦੁਆਰਾ ਤੇ ਪੇਰੈਂਟਸ ਦੁਆਰਾ ਸਾਰਿਆਂ ਲਈ ਹੋਊਗਾ, ਕਮਿਊਨਿਟੀ ਸਕੂਲ ਹੋਏਗਾ ਨਾ। ਤੇ ਇੰਨੇ ਬਹਾਨੇ ਨਾਲ ਬੱਚਿਆਂ ਦੇ ਪੇਰੈਂਟਸ ਆ ਜਿਹੜੇ, ਜਾਂ ਕਹਿ ਲਓ ਕਿ ਗ੍ਰੈਂਡ ਪੇਰੈਂਟਸ ਵੀ ਜਿਵੇਂ ਸਾਡੇ ਇੱਥੇ ਆਏ ਹੁੰਦੇ ਨੇ, ਉਹ ਵੀ ਇਨਵੋਲਵ ਹੋ ਰਹੇ ਆ। ਠੀਕ ਹੈ, ਬੱਚਿਆਂ ਦੇ ਪ੍ਰੋਜੈਕਟ 'ਚ ਉਹਨਾਂ ਦੀ ਹੈਲਪ ਵੀ ਹੋ ਰਹੀ ਆ, ਨਾਲ ਨਾਲ ਕੀ ਹੋ ਗਿਆ ਕਿ ਬੱਚਿਆਂ ਦਾ ਤੇ ਪੇਰੈਂਟਸ ਦਾ ਇਕੱਠਿਆਂ ਦਾ ਟਾਈਮ ਵੀ ਸਪੈਂਡ ਹੋ ਗਿਆ, ਜਿਹੜਾ ਕਿ ਸਾਡੇ ਕੋਲੇ ਹੁੰਦਾ ਨਹੀਂ। ਜਦੋਂ ਅਸੀਂ ਜੌਬ ਤੋਂ ਘਰ ਆਉਂਦੇ ਆ, ਜਾਂ ਤੇ ਆਬਵੀਅਸਲੀ ਸਾਡੇ ਆਪਣੇ ਵੀ ਹੋਰ ਹੁੰਦੇ ਨੇ ਕੰਮ ਧੰਦੇ, ਜਾਂ ਕਿਸੇ ਨੇ ਟੀਵੀ ਲਾ ਲਿਆ ਤੇ ਬੱਚਿਆਂ ਨੇ ਆਈਪੈਡ ਚੱਕੇ, ਉਹ ਆਪਣੇ ਕਮਰਿਆਂ 'ਚ ਚਲੇ ਗਏ, ਹਨਾ।
ਭੈਣੇ, ਮੈਨੂੰ ਲੱਗਦਾ ਹੁੰਦਾ ਨਾ ਉਹਦੇ 'ਚ ਵੀ ਇਹ ਕਨਸੈਪਟ ਆ ਵੀ ਮਾਂ ਪਿਓ ਦਾ ਬੜੀ ਵਾਰ ਨਾ ਗੱਲਾਂ ਗੱਲਾਂ ਦੇ ਵਿੱਚ ਹੁੰਦਾ ਵੀ ਮਾਂ ਪਿਓ ਦਾ ਕਸੂਰ ਕੱਢਿਆ ਜਾਂਦਾ ਵੀ ਤੁਸੀਂ ਪੈਸੇ ਪਿੱਛੇ ਭੱਜੇ ਫਿਰਦੇ ਹੋ, ਤੁਸੀਂ ਜੌਬ ਨੂੰ ਪ੍ਰਾਇਓਰਟੀ ਦੇ ਦਿੰਦੇ ਹੋ। ਤੇ ਖਾਸ ਤੌਰ ਤੇ ਜੇ ਕਿਸੇ ਬੱਚੇ ਦਾ ਥੋੜਾ ਬਹੁਤਾ ਇਦਾਂ ਦਾ ਕੋਈ ਕਹਿ ਲਓ ਵੀ ਆਪਾਂ ਦੇਖਣ ਨੂੰ ਮਿਲਦੀ ਕੋਈ ਐਕਟੀਵਿਟੀ, ਤਾਂ ਫਿਰ ਤਾਂ ਮਾਂ ਪਿਓ ਤੇ ਸਿੱਧਾ ਹੀ ਬਲੇਮ ਆ ਜਾਂਦਾ ਵੀ ਤੁਸੀਂ ਧਿਆਨ ਹੀ ਨਹੀਂ ਦਿੱਤਾ।
ਧਿਆਨ ਨਹੀਂ ਦਿੱਤਾ, ਹਾਂਜੀ।
ਪਰ ਦੇਖਿਆ ਜਾਵੇ ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਆ। ਤੁਸੀਂ ਕੋਈ ਜੌਬ, ਤੁਸੀਂ ਫੁੱਲ ਟਾਈਮ ਜੌਬ ਕਰਦੇ ਹੋ, ਤੁਹਾਡੀ ਉਹ ਵੀ ਇੱਕ ਰਿਸਪੌਂਸਿਬਿਲਟੀ ਆ। ਜਦੋਂ ਤੁਸੀਂ ਘਰੋਂ ਨਿਕਲ ਕੇ ਜੌਬ ਤੇ ਪਹੁੰਚ ਗਏ ਹੋ ਤਾਂ ਫਿਰ ਉੱਥੇ ਜਿਹੜਾ ਜਵਾਬ ਦੇਣਾ ਪੈਂਦਾ ਵੀ ਆ ਕਿਉਂ ਨਹੀਂ ਹੋਇਆ ਜਾਂ ਜੌਬ ਸਹੀ ਕਿਉਂ ਨਹੀਂ ਹੋਈ, ਤਾਂ ਉਹ ਵੀ ਤਾਂ ਇੱਕ ਸਰਦਰਦੀ ਹੈ ਨਾ।
ਬਹੁਤ ਜ਼ਿਆਦਾ, ਹਾਂਜੀ। ਮੈਨੂੰ ਲੱਗਦਾ ਕਿ ਜਿੰਨੀ ਜ਼ਿੰਦਗੀ ਮੇਰੀ ਬਿਜ਼ੀ ਹੈ ਤੇ ਸਾਰਿਆਂ ਦੀ ਇੱਥੇ ਉਨੀ ਹੋਈ ਆ, ਕਿਉਂਕਿ ਇੱਥੇ ਲਾਈਫ ਬਹੁਤ ਜ਼ਿਆਦਾ ਬਿਜ਼ੀ ਆ। ਹਰ ਇੱਕ ਪੇਰੈਂਟ ਕੰਮ ਕਰਦਾ, ਕੰਮ ਦੇ ਨਾਲ ਨਾਲ ਉਹਨਾਂ ਨੇ ਘਰ ਦੇ ਆ ਕੇ ਕੰਮ ਵੀ ਕਰਨੇ ਆ, ਬੱਚਿਆਂ ਦੀਆਂ ਕਿੰਨੀਆਂ ਕਿੰਨੀਆਂ ਜ਼ਿਆਦਾ ਰਿਸਪੌਂਸਿਬਿਲਟੀਆਂ ਨੇ। ਇੱਕ ਤੇ ਇੱਥੇ ਅਸੀਂ ਸਾਰਿਆਂ ਨੇ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਐਕਟੀਵਿਟੀਜ਼ ਦੇ ਬੱਚੇ ਬਹੁਤ ਪਾਏ ਹੋਏ ਨੇ, ਹਨਾ।
ਮੈਨੂੰ ਲੱਗਦਾ ਜਿਹੜੀ ਚੰਗੀ ਗੱਲ ਵੀ ਮੈਲਬਰਨ ਦੇ ਵਿੱਚ।
ਚੰਗੀ ਗੱਲ ਵੀ ਆ, ਬਿਲਕੁਲ ਬਿਲਕੁਲ, ਬਹੁਤ ਚੰਗੀ ਗੱਲ ਆ, ਹਾਂਜੀ। ਤੇ ਪਰ ਫਿਰ ਵੀ ਕਿਤੇ ਨਾ ਕਿਤੇ ਮਤਲਬ ਕਿ ਇੱਕ ਉਦਮ ਹੁੰਦਾ ਕਰਨਾ ਪੈਂਦਾ ਕਿ ਬਿਜ਼ੀ ਟਾਈਮ ਦੇ ਵਿੱਚੋਂ ਵੀ ਟਾਈਮ ਕੱਢਣਾ ਤੇ ਔਖਾ ਗਾ ਤੇ ਪਰ ਇੰਪੋਸੀਬਲ ਨਹੀਂ ਹੈਗਾ, ਕੱਢ ਸਕਦੇ ਆ।
ਬਿਲਕੁਲ, ਆਪਾਂ ਦੇਖਦੇ ਹੀ ਆ ਭੈਣੇ ਐਕਟੀਵਿਟੀਜ਼ ਹੋ ਰਹੀਆਂ ਨੇ ਬਹੁਤ ਸਾਰੇ। ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਭੈਣ ਪ੍ਰੀਤ ਖਿੰਦਾ ਉਹਨਾਂ ਦਾ, ਬੜੇ ਲੰਬੇ ਸਮੇਂ ਤੋਂ ਇਦਾਂ ਦਾ ਹੀ ਉਹ ਸਕੂਲ ਚਲਾ ਰਹੇ ਨੇ ਜਲੌਂਗ ਦੇ ਵਿੱਚ, I think ਵਿਰਾਸਤ
ਵਿਰਾਸਤੀ ਪੰਜਾਬੀ ਸਕੂਲ।
ਪੰਜਾਬੀ ਸਕੂਲ। ਸੋ ਉਹ ਚੰਗਾ ਕਨਸੈਪਟ ਆ। ਬੜੀ ਵਾਰ ਗੱਲ ਹੋਈ, ਪੰਜਾਬ ਟੀਮ ਦੇ ਮੈਂਬਰ ਨੇ ਉਹ, ਕਿ ਅਸੀਂ ਉਹ ਜਾ ਕੇ ਦਿਖਾ ਸਕੀਏ ਵੀ ਕਿੱਦਾਂ ਉਹ ਬੱਚੇ ਉੱਥੇ ਵਰਕ ਕਰਦੇ ਨੇ। ਉਹ ਵੀ ਅਸੀਂ ਟਰਾਈ ਕਰਾਂਗੇ, ਪਰ ਤੁਸੀਂ ਤਾਂ ਗੁਆਂਢ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹੋ। ਭੈਣੇ, ਇਹਦਾ ਕਨਸੈਪਟ ਜੇ ਆਪਾਂ ਦੇਖੀਏ, ਪੰਜਾਬੀ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਪੰਜਾਬੀ ਸਾਨੂੰ ਤਾਂ ਬਹੁਤ ਪਿਆਰ ਆ, ਨੰਬਰ 1 ਤਾਂ ਵੀ ਬੱਚਿਆਂ ਨੂੰ ਉਹਦੇ ਨਾਲ ਜੋੜਨਾ, ਵੀ ਸਾਡੀ ਲੈਂਗੁਏਜ ਆ, ਅਸੀਂ ਕਿਉਂ ਬੋਲਣੀ ਆ।
ਜੋੜਨਾ। ਜੀ ਹਾਂਜੀ
ਸਿਰਫ ਬੋਲਣ ਤੱਕ ਹੀ ਸੀਮਤ ਤਾਂ ਨਹੀਂ ਗੀ ਇਹ ਕਿ ਜੇ ਤੁਸੀਂ ਪੰਜਾਬੀ ਬੋਲਣੀ ਸਿਖਾਤੀ ਤਾਂ ਸ਼ਾਇਦ ਉਹਦੇ ਪਿਛਲਾ ਜਿਹੜਾ ਤੁਸੀਂ ਕਨਸੈਪਟ ਦੇਖ ਰਹੇ ਹੋ ਕਿ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਕਿ ਜੇ ਇਹਨਾਂ ਨੇ ਨਹੀਂ ਸਿੱਖੀ, ਇਹ ਸਿਰਫ ਬੋਲਣ ਤੱਕ ਹੀ ਸੀਮਿਤ ਰਹਿ ਗਏ, ਤਾਂ ਅਗਲੀ ਜਨਰੇਸ਼ਨ ਨੇ ਤਾਂ ਬੋਲਣੀ ਵੀ ਨਹੀਂ।
ਜੀ, ਬਿਲਕੁਲ। ਪਹਿਲੀ ਗੱਲ ਤਾਂ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦੀ ਹਾਂ, ਪ੍ਰੀਤ ਖਿੰਦਾ ਭੈਣ ਜੀ ਹੁਣਾਂ ਦਾ ਤੁਸੀਂ ਜ਼ਿਕਰ ਕੀਤਾ ਹਨਾ।
ਜੀ।
ਜੇ ਕਿਤੇ ਨਾ ਕਿਤੇ ਮੈਨੂੰ 1% ਥੋੜ੍ਹੀ ਜਿਹੀ ਡਾਊਟ ਸੀਗੀ ਵੀ ਸ਼ੁਰੂ ਕਰੀਏ ਜਾਂ ਨਾ ਕਰੀਏ, ਉਹ ਉਹਨਾਂ ਨੇ ਕਲੀਅਰ ਕਰ ਦਿੱਤੀ ਸੀ।
ਹੂੰ। ਜੀ।
ਮੈਂ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਬੱਚਿਆਂ ਦੇ ਨਾਲ ਤੇ ਉਹਨਾਂ ਦਾ ਉਹ ਸਕੂਲ ਵੇਖ ਕੇ, ਬੱਚਿਆਂ ਨੂੰ ਮਿਲ ਕੇ, ਤੇ ਮਤਲਬ ਮੈਨੂੰ ਕੋਈ ਡਾਊਟ ਰਹੀ ਹੋਈ ਨਹੀਂ ਵੀ ਇੰਨੀ ਖੁਸ਼ੀ ਹੋਈ ਤੇ ਬਹੁਤ ਜ਼ਿਆਦਾ ਵਧੀਆ ਲੱਗਾ।
ਹਾਂਜੀ। ਹੂੰ। ਬਿਲਕੁਲ। ਹੂੰ। ਹੂੰ।
ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਸਕੂਲ ਚਲਾਇਆ ਹੋਇਆ ਤੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਮੈਨੂੰ ਇੰਸਪਾਇਰ ਕੀਤਾ ਕਿ ਮੈਂ ਇਸ ਪਲਾਨ ਨੂੰ ਜਲਦੀ ਇੰਪਲੀਮੈਂਟ ਕਰਾਂ।
ਹੂੰ। ਹੂੰ। ਬਿਲਕੁਲ। ਹੂੰ।
ਨਹੀਂ ਦਿਮਾਗ ਦੇ ਵਿੱਚ ਹੁੰਦਾ ਨਾ, ਹਾਂਜੀ ਬਿਲਕੁਲ।
ਕਈ ਵਾਰੀ ਡਾਊਟ ਹੁੰਦਾ, ਬਿਲਕੁਲ। ਹੂੰ। ਔਰ ਬਹੁਤ ਵੱਡਾ ਸਟੈਪ ਆ ਭੈਣੇ, ਜਿਵੇਂ ਆਪਾਂ ਆਫ the air ਗੱਲ ਵੀ ਕਰ ਰਹੇ ਸੀ, ਤੁਸੀਂ ਜੋਬ ਆਲਰੇਡੀ ਕਰ ਰਹੇ ਹੋ, ਪਰ ਤੁਹਾਡੇ ਕੋਲ ਆਪਸ਼ਨ ਆ, ਬਾਈ ਹੁਣੀ ਰੀਅਲ ਸਟੇਟ ਕਰਦੇ ਨੇ, ਓਬਵੀਅਸਲੀ ਜੇ ਐਜ਼ ਏ ਫੈਮਿਲੀ ਬਿਜ਼ਨਸ ਆਪਾਂ ਕਰਦੇ ਹਾਂ ਤਾਂ ਬਹੁਤ ਸਪੋਰਟ ਹੁੰਦੀ ਆ, ਉਹ ਵੀ ਤੁਸੀਂ ਹਜੇ ਤੱਕ ਉੱਧਰ ਇਨਵੋਲਵਮੈਂਟ ਨਹੀਂ ਦਿਖਾਈ, ਔਰ ਉਹ ਸਾਰਾ ਕੁਝ ਛੱਡ ਕੇ ਤੁਸੀਂ ਇਹ ਸ਼ੁਰੂ ਕਰਨਾ ਤਾਂ ਕਿਤੇ ਨਾ ਕਿਤੇ ਇੱਕ ਵੱਡਾ ਸਟੈਪ ਹੋ ਜਾਂਦਾ ਜੀ।
ਜੀ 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 ਜੀ। ਕਿਤੇ ਨਾ ਕਿਤੇ ਨਾ ਵੀਰੇ ਇਹ ਹੁੰਦਾ ਕਿ ਆਪਾਂ ਸੋਚਿਆ ਕੁਛ ਹੋਰ ਹੁੰਦਾ, ਪਰ ਉਸ ਵਾਹਿਗੁਰੂ ਨੇ ਸਾਡੇ ਲਈ ਹੋਰ ਪਲਾਨ ਕੀਤਾ ਹੁੰਦਾ ਤੇ ਮੈਨੂੰ ਲੱਗਦਾ ਜੋ ਉਹਨੇ ਪਲਾਨ ਕੀਤਾ ਹੁੰਦਾ ਨਾ, ਉਹ ਬਹੁਤ ਹੀ ਵਧੀਆ ਕੀਤਾ ਹੁੰਦਾ, ਹਨਾ।
ਹੂੰ। ਬਿਲਕੁਲ। ਹੂੰ। ਵਧੀਆ ਹੁੰਦਾ, ਬਿਲਕੁਲ ਬਿਲਕੁਲ।
ਜੇ ਮੈਂ ਗੱਲ ਕਰਾਂ ਆਪਣੇ ਨਰਸਿੰਗ ਕੈਰੀਅਰ ਦੀ, ਮੈਂ ਪਿਛਲੇ 20 ਸਾਲ ਤੋਂ ਨਰਸਿੰਗ ਨਾਲ ਜੁੜੀ ਹੋਈ ਹਾਂ।
ਹੂੰ। ਹੂੰ।
ਇੰਡੀਆ ਮੈਂ ਨਰਸਿੰਗ ਕੀਤੀ ਤੇ ਉੱਥੇ ਵੀ ਮੈਂ 2 ਸਾਲ ਐਜ਼ ਏ ਐਜੂਕੇਟਰ ਕੰਮ ਕੀਤਾ ਤੇ ਕਰੰਟਲੀ ਵੀ ਮੈਂ ਰਜਿਸਟਰਡ ਨਰਸ ਐਜੂਕੇਟਰ ਹੀ ਕੰਮ ਕਰ ਰਹੀ ਹਾਂ ਨਾ।
ਹੂੰ। ਜੀ। ਹੂੰ।
ਤੇ ਮੇਰਾ ਡ੍ਰੀਮ ਇਹ ਸੀਗਾ ਕਿ ਮੈਂ ਆਪਣੀ ਨਰਸਿੰਗ ਏਜੰਸੀ ਚਲਾਵਾਂ, ਤੇ ਜਿਹਦੇ ਤੋਂ ਕਿ ਮੈਂ ਕਹਿ ਲਓ ਕਿ ਇੱਕ ਸਟੈਪ ਪਿੱਛੇ ਸੀ।
ਬਿਲਕੁਲ ਜੀ।
ਹੁਣ ਮੈਂ ਆਪਣਾ ਸਾਰਾ ਮਤਲਬ ਕੀਤਾ ਹੋਇਆ ਰੈਡੀ ਸੈਟਅਪ ਸਭ ਕੁਝ ਸੀਗਾ।
ਹੂੰ। ਬਿਲਕੁਲ। ਹੂੰ।
ਤੇ ਸੈਕਿੰਡ ਆਪਸ਼ਨ ਆਫ ਕੋਰਸ ਸਾਡਾ ਰੀਅਲ ਸਟੇਟ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ ਪਰਮਾਤਮਾ ਦੀ ਕਿਰਪਾ ਨਾਲ, ਉਹ ਵੀ ਮੈਂ ਜੁਆਇਨ ਕਰ ਸਕਦੀ ਸੀ।
ਬਿਲਕੁਲ ਬਿਲਕੁਲ। ਹੂੰ। ਜੀ।
ਪਰ ਉਹੀ ਹੁੰਦਾ ਵੀ ਤੁਸੀਂ ਜਾਂ ਤਾਂ ਫਿਰ ਪੈਸੇ ਪਿੱਛੇ ਭੱਜ ਸਕਦੇ ਹੋ, ਹਨਾ, ਤੇ ਜਾਂ ਫਿਰ ਤੁਹਾਨੂੰ ਇੱਕ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਵੀ ਹਾਂ, ਇੱਕ ਬੇਸਿਕ ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਜ਼ਿੰਦਗੀ ਦੀਆਂ ਉਹ ਪੂਰੀਆਂ ਹੋਈ ਜਾਣ, ਇਹਦੇ 'ਚ ਹੀ ਸ਼ੁਕਰਾਨਾ, ਤੇ ਨਾਲ ਨਾਲ ਬੱਚਿਆਂ ਲਈ ਵੀ ਟਾਈਮ ਨਿਕਲ ਜੇ।
ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ।
ਮੈਨੂੰ ਲੱਗਦਾ ਇਹ ਤੋਂ ਵੱਡੀ ਪ੍ਰਾਪਤੀ ਹੋਰ ਪੇਰੈਂਟਸ ਲਈ ਨਹੀਂ ਹੋ ਸਕਦੀ।
ਹੂੰ। ਉਹ ਨਹੀਂ ਹੁੰਦੀ, ਬਿਲਕੁਲ ਬਿਲਕੁਲ।
ਮੇਰਾ ਸਕੂਨ ਤਾਂ ਇਹਦੇ 'ਚ ਹੀ ਆ ਵੀ ਮੈਂ ਜੌਬ ਕਰ ਰਹੀ ਹਾਂ, ਮੈਂਟਲੀ ਤੁਸੀਂ ਸੈਟੀਸਫਾਈਡ ਹੋ ਕਿ ਹਾਂ ਮੇਰੇ ਕੋਲ ਕੰਮ ਵੀ ਹੈਗਾ, ਤੇ ਪਲੱਸ ਤੁਸੀਂ ਬੈਲੈਂਸ ਬਣਾ ਰਹੇ ਹੋ ਕਿ ਬੱਚਿਆਂ ਲਈ ਵੀ ਟਾਈਮ ਹੈਗਾ, ਹਨਾ।
ਹੂੰ। ਬਿਲਕੁਲ। ਹਾਂ ਬਿਲਕੁਲ, ਬੱਚੇ ਵੀ ਜੇ ਚੰਗਾ ਕਰ ਰਹੇ ਅੱਗੇ, ਸੋ ਉਹ ਵੀ ਇੱਕ ਸਕੂਨ ਹੋ ਜਾਂਦਾ ਕਿ ਠੀਕ ਆ, ਤੁਸੀਂ ਜੋਬ ਤੋਂ ਸੈਕਰੀਫਾਈਸ ਕਈ ਵਾਰੀ ਕਰਦੇ ਹੋ, ਭੱਜ ਦੌੜ ਹੁੰਦੀ ਆ, ਸਾਰਾ ਸਾਰਾ ਦਿਨ ਕਈ ਵਾਰੀ ਇੱਕ ਇਵੈਂਟ 'ਚ ਲੰਘ ਜਾਂਦਾ, ਪਰ ਜਦੋਂ ਤੁਸੀਂ ਉਹਨਾਂ ਨੂੰ ਗਰੋ ਕਰਦੇ ਦੇਖਦੇ ਹੋ ਫਿਰ ਖੁਸ਼ੀ ਹੁੰਦੀ ਆ।
ਕਰ ਰਹੇ ਨੇ, ਬਿਲਕੁਲ। ਜੀ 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 ਹਾਂਜੀ, ਫਿਰ ਖੁਸ਼ੀ ਹੁੰਦੀ ਆ।
ਜੀ।
ਤੇ ਉਹੀ ਆ ਵੀ ਮੈਂ ਉੱਧਰ ਨਹੀਂ ਗਈ ਬਿਜ਼ਨਸ ਵਾਲੇ ਪਾਸੇ, ਪਰ ਹੁਣ ਇਹ ਕੰਮ ਸ਼ੁਰੂ ਕਰਨ ਦੇ ਲਈ ਨਾ ਤੇ ਮੈਂ ਆਟੋਮੈਟਿਕਲੀ ਆਪਣਾ ਮਨ ਬਣਾ ਲਿਆ ਕਿ ਮੈਂ ਫੁੱਲ ਟਾਈਮ ਤੋਂ ਪਾਰਟ ਟਾਈਮ ਜੌਬ ਕਰ ਲੂੰਗੀ ਤਾਂ ਕਿ ਫਿਰ ਮੇਰਾ ਸਕੂਲ ਵੀ ਮੈਨੇਜ ਹੋ ਜੇ।
ਹੂੰ। ਹੂੰ। ਹਾਂ। ਬਿਲਕੁਲ।
ਇਹ ਮੈਨੂੰ ਇੰਨੀ ਪੋਜ਼ਿਟਿਵਿਟੀ ਦੇ ਰਿਹਾ, ਇੱਕ ਡ੍ਰੀਮ ਪ੍ਰੋਜੈਕਟ ਆ, ਕਿਉਂਕਿ ਮੈਨੂੰ ਦਿਖ ਰਿਹਾ ਕਿ ਮੇਰੇ ਬੱਚੇ ਖੁਦ ਇਨਵੋਲਵ ਨੇ।
ਹੂੰ। ਬਿਲਕੁਲ। ਬਿਲਕੁਲ।
ਕਿਤੇ ਕਿਤੇ ਨਾ ਵੀਰੇ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਕਈ ਵਾਰੀ ਨਾ ਜਿਵੇਂ ਇਹ ਕੋਈ Intterview ਕਰਦੇ ਆ ਜਾਂ ਫਿਰ ਸਟੇਜ ਤੇ ਕੋਈ ਵੀ ਕਲਚਰਲ ਐਕਟੀਵਿਟੀ ਇਹਨਾਂ ਨੇ ਪਰਫੋਰਮ ਕੀਤੀ, ਇਹਨਾਂ ਨੂੰ ਬਹੁਤ ਸਾਰੇ ਲੋਕ ਪੁੱਛਦੇ ਨੇ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ।
ਹੂੰ। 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 ਹੂੰ।
ਇਹ ਮੋਸਟਲੀ ਇਹੀ ਕਹਿ ਕੇ ਆਉਂਦੇ ਨੇ ਕਿ ਅਸੀਂ ਸਾਰਿਆਂ ਨੂੰ ਕਹਿੰਦੇ ਆ ਪੰਜਾਬੀ ਮਾਂ ਬੋਲੀ ਨਾਲ ਜੁੜੋ, ਸਾਡੇ ਕਲਚਰ ਨਾਲ ਜੁੜੋ। ਉਦੋਂ ਵੀ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਮੈਂ ਤਾਂ ਇਹ ਸਿਖਾਇਆ ਨਹੀਂ, ਕਿ ਆਹ ਮੈਸੇਜ ਦੇ ਕੇ ਆਇਓ। ਫਿਰ ਇੱਥੇ ਇਹ ਵੀ ਗੱਲ ਬਣਦੀ ਹੈ ਕਿ ਜਾਂ ਤੇ ਅਸੀਂ ਇਕੱਲੇ ਸਟੇਜਾਂ ਤੇ ਮੈਸੇਜ ਦੇਣ ਵਾਲੇ ਆ ਕਿ ਜਾਂ ਅਸੀਂ ਰਿਐਲਿਟੀ 'ਚ ਕੁਝ ਕਰ ਰਹੇ ਆ, ਹਨਾ, ਜਾਂ ਤੇ ਫਿਰ ਅਸੀਂ ਸ਼ੁਰੂਆਤ ਕਰੀਏ ਫਿਰ ਕਿਸੇ ਕੰਮ ਦੀ, ਤਾਂ ਕਿ ਉਹ ਸਿਹਰਾ ਇਹਨਾਂ ਦੇ ਮਤਲਬ ਮੱਥੇ ਲੱਗੇ ਵੀ ਹਾਂ ਇਹਨਾਂ ਨੇ ਛੋਟੇ ਹੁੰਦਿਆਂ ਨੇ ਕੋਈ ਸ਼ੁਰੂਆਤ ਕੀਤੀ ਸੀ, ਬਟ ਹੌਲੀ ਹੌਲੀ ਸਟੈਪ ਬਾਏ ਸਟੈਪ ਕੁਝ ਕਰ ਵੀ ਰਹੇ ਆ ਚੰਗਾ। ਤੇ ਬਾਕੀ ਜਿਵੇਂ ਹੁਣ ਟੀਨੇਜਰ ਸਾਡੇ ਬੱਚੇ ਨੇ 15 15 16 16 ਸਾਲ ਦੇ, ਇਹਨਾਂ ਦੀ ਜਿਹੜੀ ਐਨਰਜੀ ਆ ਨਾ, ਉਹ ਮੈਨੂੰ ਲੱਗਦਾ ਕਿ ਪੋਜ਼ਿਟਿਵ ਪਾਸੇ ਲਾਉਣੀ ਬਹੁਤ ਜ਼ਰੂਰੀ ਆ। ਇਹੀ ਬੱਚੇ ਛੋਟੇ ਬੱਚਿਆਂ ਨੂੰ ਜਦੋਂ ਗਾਈਡ ਕਰਨਗੇ ਨਾ, ਤੇ ਇਹਨਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀਜ਼ ਇਹਨਾਂ ਦੀਆਂ ਬਾਹਰ ਨਿਕਲਣਗੀਆਂ, ਇਹਨਾਂ ਦਾ ਕੌਨਫੀਡੈਂਸ ਹੋਰ ਬੂਸਟ ਹੋਊਗਾ, ਹਨਾ। ਤੇ ਮੈਨੂੰ ਲੱਗਦਾ ਕਿ ਇਹ ਬਹੁਤ ਜ਼ਰੂਰੀ ਆ, ਜਿੰਨੀ ਵੱਧ ਤੋਂ ਵੱਧ ਇਨਵੋਲਵਮੈਂਟ ਹੋਊਗੀ ਇਹਨਾਂ ਨੇ ਹੋਰ ਪਾਲਿਸ਼ ਹੋਣਾ। ਤੇ ਇੱਕ ਇਹ ਵੀ ਆ ਕਿ ਮੈਂਟਲੀ ਸਟਰੋਂਗ ਹੋਣਗੇ, ਕਿਉਂਕਿ ਇੱਥੇ ਮੈਨੂੰ ਲੱਗਦਾਗਾ ਕਿ ਕਿਸੇ ਵੀ ਏਜ ਗਰੁੱਪ ਦੀ ਜੇ ਤੁਸੀਂ ਗੱਲ ਕਰੋ ਨਾ, ਸਟ੍ਰੈਸ ਸਾਰਿਆਂ ਨੂੰ ਆ, ਮੈਂਟਲੀ ਲੋਕ ਬਹੁਤ ਵੀਕ ਹੋਏ ਹੋਏ ਨੇ, ਤੇ ਮੈਂਟਲੀ ਸਟਰੋਂਗ ਕਰਨਾ ਬੱਚਿਆਂ ਨੂੰ ਬਹੁਤ ਜ਼ਰੂਰੀ ਆ। ਉਹ ਸਾਡੇ ਕਨਸੈਪਟ ਨੇ। ਇੱਥੇ ਮੇਰਾ ਕਨਸੈਪਟ ਇਹ ਨਹੀਂ ਕਿ ਇਹਨਾਂ ਨੂੰ ਕੋਈ ਠੇਠ ਪੰਜਾਬੀ ਬੋਲਣੀ ਸਿਖਾਉਣੀ ਆ, ਇਹਨਾਂ ਲਈ ਉਹ ਕੰਪਲਿਕੇਟਡ ਨਹੀਂ ਕਰਨਾ। ਇਹ ਬੱਚੇ ਨਾ ਜਿਵੇਂ ਜਿਵੇਂ ਪੜ੍ਹਦੇ ਵੀ ਇੱਥੇ ਐਕਟੀਵਿਟੀਜ਼ ਹੁੰਦੀਆਂ, ਮਤਲਬ ਕਿ ਜਿੰਨੀਆਂ ਇੰਟਰਸਟਿੰਗ ਐਕਟੀਵਿਟੀਜ਼ ਤੁਸੀਂ ਕ੍ਰੀਏਟ ਕਰਕੇ ਦਿਓਗੇ ਨਾ, ਉਹਨਾਂ ਦਾ ਇੰਟਰਸਟ ਵੱਧਦਾ।
ਆਪਾਂ ਦੇਖਦੇ ਹਾਂ ਭੈਣੇ ਇੱਥੇ ਜਿਹੜੇ ਸਕੂਲ ਨੇ ਉਹ ਤੇ ਜਿਹੜੇ ਜਿਵੇਂ ਮੈਂ ਗੱਲ ਕਰ ਰਿਹਾ ਸੀ ਜੈਸਮੀਨ ਨਾਲ ਵੀ ਪਹਿਲਾਂ ਵੀ, ਜਦੋਂ ਪੰਜਵੀਂ ਛੇਵੀਂ ਕਲਾਸ ਤੱਕ ਹੁਣ ਮੇਰੇ ਬੱਚੇ ਜਾ ਰਹੇ ਨੇ, ਜਿਵੇਂ ਤੀਜੀ ਕਲਾਸ ਚੌਥੀ ਕਲਾਸ, ਉਹਦੇ ਵਿੱਚ ਉਹਨਾਂ ਨੇ ਐਕਟੀਵਿਟੀਜ਼ ਨੂੰ ਹੀ ਇੰਨਾ ਫਨ ਬਣਾਇਆ ਹੁੰਦਾ ਕਿ ਆਪਾਂ ਇੱਥੇ ਦੇਖਦੇ ਹਾਂ ਅਕਸਰ, ਆਪਾਂ ਉੱਥੇ ਸਕੂਲ ਜਾਂਦੇ ਸੀ ਤਾਂ ਆਪਾਂ ਕਹਿੰਦੇ ਸੀ ਮੈਂ ਨਹੀਂ ਸਕੂਲ ਜਾਣਾ ਅਕਸਰ ਹੀ ਦੇਖੀਦਾ ਸੀ।
ਜੀ, ਜੀ,
ਇੱਥੇ ਬਹੁਤ ਘੱਟ ਬੱਚੇ ਆਪਾਂ ਦੇਖਾਂਗੇ ਵੀ ਜੇ ਉਹਦਾ ਵਾਕਈ ਕੋਈ ਹੋਰ ਕੋਈ ਮਨ ਨਹੀਂ ਕਰਦਾ ਤਾਂ ਕਹੂਗਾ, ਪਰ ਨਹੀਂ ਤਾਂ ਸਾਲ ਦੇ ਵਿੱਚ ਕੋਈ ਇੱਕ ਦੋ ਦਿਨ ਨੂੰ ਛੱਡ ਕੇ ਬੱਚੇ ਆਪਦੀ ਆਪ ਰੈਡੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉੱਥੇ ਵੀ ਤਾਂ ਫਨ ਹੀ ਆ ਉਸ ਤਰ੍ਹਾਂ ਦਾ ਕਨਸੈਪਟ ਜੇ ਬਣੂਗਾ ਤਾਂ ਮੈਨੂੰ ਲੱਗਦਾ ਉਹਨਾਂ ਲਈ ਵੀ ਸੌਖਾ ਹੋਊਗਾ, ਪੇਰੈਂਟਸ ਲਈ ਵੀ, ਕਿ ਉਹਨਾਂ ਨੂੰ ਪੁਸ਼ ਨਹੀਂ ਕਰਨਾ ਪਊਗਾ ਬੱਚਿਆਂ ਨੂੰ।
ਜੀ। ਇਹਨਾਂ ਨੂੰ ਨਾ ਵੀਰੇ ਇਹ ਨਹੀਂ ਹੈਗਾ ਕਿ ਆਪਾਂ ਐਨ ਠੇਠ ਪੰਜਾਬੀ ਮਤਲਬ ਕਿ ਰੱਟੇ ਲਵਾਉਣੀ ਆ, ਉਹ ਕਨਸੈਪਟ ਨਹੀਂ ਹੈਗਾ। ਅਸਲ 'ਚ ਇਹਨਾਂ ਨੂੰ ਤਾਂ ਪੰਜਾਬੀ ਸਿਖਾਉਣ ਲਈ ਵੀ ਇੰਗਲਿਸ਼ ਯੂਜ਼ ਕਰਨੀ ਪੈਂਦੀ ਆ। ਹੁਣ ਲੈਟਸ ਸੇ ਕਿ ਤੁਸੀਂ ਸਿਹਾਰੀ ਜਾਂ ਬਿਹਾਰੀ ਸਿਖਾਉਣੀ ਆ, ਇਹਨਾਂ ਨੂੰ ਤਾਂ ਇਹ ਸਿਖਾਉਣਾ ਪੈਣਾ ਕਿ ਡਬਲ ਈ ਦੀ ਸਾਊਂਡ ਬਿਹਾਰੀ ਆਊਗੀ, ਹਨਾ, ਇਹਨਾਂ ਦੇ ਅਕੋਰਡਿੰਗ ਹੀ ਸਾਨੂੰ ਚੱਲਣਾ ਪੈਣਾ। ਪਰ ਇਹਨਾਂ ਦੇ ਦਿਮਾਗ ਦੇ ਵਿੱਚ ਅਸੀਂ ਉਹ ਚੀਜ਼ ਦੱਸਣੀ ਆ, ਦਿਖਾਉਣੀ ਆ, ਸਿਖਾਉਣੀ ਆ ਕਿ ਸਾਡੀ ਅਸਲੀ ਆਇਡੈਂਟੀਟੀ ਹੈ ਕੀ, ਅਸੀਂ ਹਾਂ ਕੌਣ। ਇਹ ਇੰਨੇ ਮੈਂਟਲੀ ਸਟਰੋਂਗ ਬਣ ਜਾਣ, ਇਹਨਾਂ ਨੂੰ ਪਤਾ ਲੱਗੇ ਕਿ ਸਾਡੀਆਂ ਜੜ੍ਹਾਂ ਇੱਦਾਂ ਨੇ, ਸਾਡੇ ਲਈ ਜਿਵੇਂ ਪੰਜਾਬੀਆਂ ਲਈ ਅਣਖ ਬਹੁਤ ਜ਼ਰੂਰੀ ਆ। ਇਹ ਮੈਂਟਲੀ ਸਟਰੋਂਗ ਇੰਨੇ ਹੋਣ, ਇਹਨਾਂ ਨੂੰ ਪਤਾ ਲੱਗੇ ਕਿ ਪੰਜਾਬੀ ਆ ਹੁੰਦੇ ਨੇ। ਇਹ ਨਹੀਂ ਹੈਗਾ ਕਿ ਜੇ ਸਾਨੂੰ ਬੋਲਣੀ ਆ ਗਈ ਤੇ ਇਹਨਾਂ ਨੂੰ ਪਤਾ ਲੱਗ ਗਿਆ, ਹਨਾ।
ਬਿਲਕੁਲ ਬਿਲਕੁਲ।
ਤੇ ਉਹ ਚੀਜ਼ ਆ। ਬਾਕੀ ਵਾਹਿਗੁਰੂ ਕਿਰਪਾ ਕਰੇ ਤੇ ਸਾਰਿਆਂ ਭੈਣ ਭਰਾਵਾਂ ਦਾ ਜੇ ਸਾਥ ਮਿਲਿਆ ਤੇ ਜ਼ਰੂਰ ਅੱਗੇ ਮਤਲਬ ਕਿ ਵਧੀਆ ਹੀ ਰਿਜ਼ਲਟ ਆਏਗਾ।
ਬਿਲਕੁਲ ਜੀ, ਸਾਥ ਮਿਲੂਗਾ ਭੈਣੇ। ਮੈਨੂੰ ਲੱਗਦਾ ਉਹਦਾ ਕਾਰਨ ਇਹ ਵੀ ਹੈ ਨਾ ਕਿ ਬਹੁਤ ਸਾਰੇ ਜਿਵੇਂ ਤੁਸੀਂ ਹੈਗੇ ਹੋ ਦੋ ਬੱਚੇ ਨੇ, ਉਹ ਲਗਭਗ ਮੈਨੂੰ ਲੱਗਦਾ ਜਿਹੜੇ ਆਪਾਂ ਆਏ 2007, 8, 9 ਲਾ ਲਓ ਜਾਂ ਥੋੜ੍ਹੇ ਪਹਿਲਾਂ ਲਾ ਲਓ, ਉਹਨਾਂ ਦੇ ਸਾਰਿਆਂ ਦੇ ਬੱਚਿਆਂ ਦੀ ਉਮਰ ਲਗਭਗ 2-4 ਸਾਲ ਦਾ ਫਰਕ ਆ ਅਤੇ ਸਾਰੇ ਹੀ ਕੰਸਰਨ ਹੁੰਦੇ ਨੇ।
ਜੀ। ਹਾਂਜੀ ਜੀ
ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਵੀ ਗੱਲਬਾਤ ਚਾਹੇ ਵੈਸੇ ਫੋਨ 'ਤੇ ਹੁੰਦੀ ਆ ਜਾਂ ਕਿਤੇ ਬੈਠਿਆਂ ਦੀ ਗੱਲ ਹੁੰਦੀ ਆ, ਤਾਂ ਸਾਰਿਆਂ ਦਾ ਕੰਸਰਨ ਇਹੀ ਹੁੰਦਾ।
ਹਾਂਜੀ ਜੀ,
ਔਰ ਅਕਸਰ ਦੇਖੀਦਾ ਵੀ ਆ ਭੈਣੇ ਕਿ ਪਾਰਟੀਜ਼ ਦੇ ਵਿੱਚ ਵੀ ਕਈ ਵਾਰ ਬੱਚਿਆਂ ਕੋਲੇ ਆਈਪੈਡ ਇੱਦਾਂ ਹੁੰਦਾ ਅਤੇ ਉਹ ਕਿਉਂਕਿ ਉਹਨਾਂ ਨੂੰ ਅਲਟਰਨੇਟਿਵ ਨਹੀਂ ਮਿਲ ਰਿਹਾ।
ਦੇਖੀਦਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਨਹੀਂ ਮਿਲਦਾ।
ਸੋ ਜੇ ਆਪਾਂ ਓਵਰਆਲ ਦੇਖੀਏ ਭੈਣੇ, ਕਿੰਨਾ ਕੁ ਟਾਈਮ ਤੁਹਾਨੂੰ ਲੱਗਦਾ ਆਈਡੀਆ ਵਰਕ ਚੱਲ ਰਿਹਾ? ਤੁਸੀਂ ਦੱਸਿਆ ਸਾਰਾ ਕੰਸੈਪਟ ਹੈਗਾ, ਕਦੋਂ ਕੁ ਸ਼ੁਰੂ, ਕੋਈ ਆਈਡੀਆ ਐਟ the moment ਹੈਗਾ ਵੀ ਆਪਾਂ ਸ਼ੁਰੂ ਕਰਨ ਜਾ ਰਹੇ?
ਹਾਂਜੀ, ਸਾਡਾ ਸਿਲੇਬਸ ਆਲਮੋਸਟ ਰੈਡੀ ਆ, ਕਾਫੀ ਟਾਈਮ ਹੋ ਗਿਆ ਸਾਨੂੰ ਲੱਗਿਆ ਨੂੰ, ਤੇ ਹੁਣ ਸਾਰਾ ਮਤਲਬ ਮੈਨੂੰ ਲੱਗਦਾ ਕਿ ਜਲਦੀ ਹੋ ਜਾਏਗਾ ਸਾਰਾ, ਤੇ ਆਪਾਂ ਵੈਰੀ ਸੂਨ ਆਪਾਂ Facebook ਪੇਜ ਤੇ ਪਾ ਦਾਂਗੇ ਜਦੋਂ ਰਜਿਸਟ੍ਰੇਸ਼ਨਸ ਓਪਨ ਹੋਣਗੀਆਂ।
ਜੀ। ਜਲਦੀ। ਬਿਲਕੁਲ
ਤੇ ਅਸੀਂ ਹੋ ਸਕਦਾ ਕਿ ਟਰਮ 4 ਸੈਪਟੰਬਰ ਅਕਤੂਬਰ 'ਚ ਸ਼ੁਰੂ ਕਰ ਦਈਏ ਜਾਂ ਫਿਰ ਟਰਮ 1 ਤੋਂ ਜਨਵਰੀ ਤੋਂ ਸ਼ੁਰੂ ਕਰਾਂਗੇ, ਪਰ ਆਪਾਂ ਇੱਕ ਦਿਨ ਓਪਨ ਡੇ ਰੱਖਾਂਗੇ ਸਕੂਲ ਦਾ, ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਵਾਂਗੇ, ਓਪਨ ਇਨਵੀਟੇਸ਼ਨ ਹੋਊਗਾ ਸਾਰਿਆਂ ਲਈ, ਤਾਂ ਕਿ ਉਹ ਸਾਰੇ ਆਉਣ, ਉਹਨਾਂ ਨੂੰ ਪਤਾ ਲੱਗੇ ਕਿ ਕਿੱਦਾਂ ਆਪਾਂ ਸੈਟਅਪ ਕੀਤਾ ਹੋਇਆ, ਕੀ ਸਾਡਾ ਸਿਲੇਬਸ ਆ, ਕੀ ਕੀ ਸਾਡੇ ਪ੍ਰੋਜੈਕਟਸ ਨੇ, ਕਿਹੜੀਆਂ ਅਸੀਂ ਐਕਟੀਵਿਟੀਜ਼ ਬੱਚਿਆਂ ਲਈ ਲੈ ਕੇ ਆ ਰਹੇ ਹਾਂ।
ਜੀ। ਜਨਵਰੀ। ਹੂੰ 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 ਬਿਲਕੁਲ ਬਿਲਕੁਲ। ਹੂੰ
ਜ਼ਿਆਦਾਤਰ ਇਹ ਮਤਲਬ ਕਿ ਐਕਟੀਵਿਟੀਜ਼ ਬੇਸਡ ਜਾਂ ਪ੍ਰੋਜੈਕਟ ਬੇਸਡ ਸਿਲੇਬਸ ਹੈਗਾ ਸਾਡਾ, ਕਿਉਂਕਿ ਅਸੀਂ ਹਰ ਵੀਕ ਇੱਕ ਪ੍ਰੋਜੈਕਟ ਜਾਂ ਹਰ ਟਰਮ ਕਹਿ ਲਓ ਇੱਕ ਪ੍ਰੋਜੈਕਟ ਸ਼ੁਰੂ ਕਰਿਆ ਕਰਨਾ, ਜਿਹਦੇ ਵਿੱਚ ਪੇਰੈਂਟਸ ਇਨਵੋਲਵ ਹੋਣ, ਗ੍ਰੈਂਡ ਪੇਰੈਂਟਸ ਇਨਵੋਲਵ ਹੋਣ, ਤੇ ਤਾਂ ਕਿ ਉਹ ਬੱਚੇ ਦੇ ਪ੍ਰੋਜੈਕਟ 'ਚ ਹੈਲਪ ਵੀ ਹੋ ਜੇ ਤੇ ਪਲੱਸ ਉਹਨਾਂ ਦਾ ਇਕੱਠਿਆਂ ਦਾ ਟਾਈਮ ਵੀ ਸਪੈਂਡ ਹੋ ਜੇ, ਉਹਨਾਂ ਨੂੰ ਇੱਕ ਚਾਅ ਹੋਇਆ ਕਰੇ ਕਿ ਹਾਂਜੀ ਅਸੀਂ ਕੱਲ੍ਹ ਨੂੰ ਜਾਣਾ, ਹੈ ਨਾ।
ਹੂੰ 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 ਜੀ ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਮਤਲਬ ਇਹ ਨਾ ਉਹਨਾਂ 'ਤੇ ਕੋਈ ਬੋਝ ਨਹੀਂ ਪਾਉਣਾ ਕਿ ਹਾਏ ਅਸੀਂ ਪੰਜਾਬੀ ਸਕੂਲ ਜਾਣਾ, ਹਾਏ ਸਾਨੂੰ ਇੰਨਾ ਹੋਮਵਰਕ ਮਿਲਿਆ ਹੋਇਆ ਤੇ ਘਰੋਂ ਕਿਸੇ ਨੇ ਹੋਮਵਰਕ 'ਚ ਮਤਲਬ ਕਿ ਹੈਲਪ ਨਹੀਂ ਕੀਤੀ, ਉਹ ਪੈਂਡਿੰਗ ਆ, ਕੁਛ ਇੱਦਾਂ ਦਾ ਨਹੀਂ ਹੋਊ, ਕਿਉਂਕਿ ਨਾ ਸਟ੍ਰੈਸ ਤਾਂ ਆਲਰੇਡੀ ਸਭ 'ਤੇ ਬਹੁਤ ਆ, ਹੈ ਨਾ।
<laughs> ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ ਹਾਂ ਬਿਲਕੁਲ। ਹੂੰ
ਤੇ ਜਦੋਂ ਅਸੀਂ ਕੋਈ ਐਕਟੀਵਿਟੀ ਕਰਨ ਵਾਸਤੇ ਬੱਚੇ ਨੂੰ ਬਾਹਰ ਭੇਜਦੇ ਆ ਨਾ, ਸਾਡਾ ਮੇਨ ਮਕਸਦ ਇਹ ਹੁੰਦਾ ਕਿ ਸਾਡਾ ਬੱਚਾ ਥੋੜ੍ਹਾ ਜਿਹਾ ਟਾਈਮ ਫਰੈਸ਼ ਹੋ ਕੇ ਆਵੇ ਬਾਹਰੋਂ, ਤੇ ਆਪਾਂ ਉਹੀ ਚੀਜ਼ ਰੱਖਣੀ ਆ, ਕਿਉਂਕਿ ਫਿਜ਼ੀਕਲ ਹੈਲਥ ਦੇ ਨਾਲ ਨਾਲ ਨਾ ਇੱਥੇ ਸਾਨੂੰ ਮੈਂਟਲ ਹੈਲਥ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਆ।
ਹੂੰ ਫਰੈਸ਼ ਹੋ ਗਿਆ, ਬਿਲਕੁਲ। ਹਾਂ, ਬਹੁਤ ਜ਼ਰੂਰੀ ਹੈ, ਬਿਲਕੁਲ।
ਤੇ ਮੈਨੂੰ ਲੱਗਦਾ ਜਦੋਂ ਸਾਡੀ ਕਮਿਊਨਿਟੀ ਇਕੱਠੀ ਹੋ ਕੇ ਬੈਠਿਆ ਕਰੂ, ਸਾਡੇ ਪੇਰੈਂਟਸ ਇਨਵੋਲਵ ਹੋਣਗੇ, ਗ੍ਰੈਂਡ ਪੇਰੈਂਟਸ ਹੋਣਗੇ, ਬੱਚੇ ਹੋਣਗੇ, ਜਦੋਂ ਅਸੀਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਿਆ ਕਰਨਾ ਨਾ, ਤੇ ਉਹ ਟਾਈਮ ਸਟ੍ਰੈਸ ਫਰੀ ਹੋ ਜਾਇਆ ਕਰਨਾ।
ਹੂੰ ਹੂੰ ਬਿਲਕੁਲ ਬਿਲਕੁਲ। ਸਟ੍ਰੈਸ ਪੇ, ਹਾਂ।
ਤੇ ਇੱਥੇ ਨਾ ਇੱਕ ਇਹ ਵੀ ਗੱਲ ਦੇਖਿਆ ਤੁਸੀਂ ਨੋਟਿਸ ਕੀਤਾ ਹੋਊਗਾ, ਇੰਡੀਆ ਵਾਲੇ ਬੱਚਿਆਂ ਨਾਲ ਤੁਸੀਂ ਗੱਲਾਂ ਕਰਨ ਬਹਿ ਜਾਓ, ਉਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ, ਇਹਨਾਂ ਬੱਚਿਆਂ ਕੋਲੇ ਗੱਲਾਂ ਹੈ ਨਹੀਂ, ਹੈ ਨਾ।
ਹੂੰ ਬਿਲਕੁਲ ਬਿਲਕੁਲ। ਹਾਂਜੀ।
ਤੇ ਜੇ ਮੈਨੂੰ ਲੱਗਦਾ ਕਿ ਇੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਊਗਾ, ਬੱਚਿਆਂ ਨੂੰ ਸਟੋਰੀਆਂ ਸੁਣਾਈਆਂ ਜਾਣਗੀਆਂ, ਬੱਚਿਆਂ ਨੂੰ ਬਾਤਾਂ ਸੁਣਾਈਆਂ ਜਾਣਗੀਆਂ, ਇਹਨਾਂ ਦੀਆਂ ਵੀ ਗੱਲਾਂ ਬਾਤਾਂ ਵੱਧ ਜਾਣਗੀਆਂ।
ਹੂੰ ਹੂੰ ਮੈਨੂੰ ਲੱਗਦਾ ਸਾਡਾ ਵੀ ਥੋੜ੍ਹਾ ਜਿਹਾ ਕੰਮ ਸੌਖਾ ਹੋ ਜੂ ਭੈਣੇ, ਹੈ ਨਾ?
ਹਾਂ
ਕਿਉਂਕਿ ਜਦੋਂ ਕਿਤੇ Intterview ਕਰਨੀ ਕਿਸੇ ਇੱਥੇ ਬੱਚਿਆਂ ਨਾਲ, ਜਿਵੇਂ ਐਥਲੈਟਿਕ ਦੇ ਵਿੱਚ ਜਾਈਦਾ, ਛੋਟੇ ਬੱਚੇ ਉੱਥੇ ਆਉਂਦੇ ਨੇ, ਉਹਨਾਂ ਦਾ ਸ਼ਾਇਦ mindset ਹੀ ਇੱਦਾਂ ਦਾ ਬਣਿਆ ਹੋਇਆ ਵੀ ਅਸੀਂ ਸ਼ਾਇਦ ਜ਼ਿਆਦਾ ਬੋਲਾਂਗੇ ਨਾ ਤਾਂ ਸ਼ਾਇਦ ਇਹ ਚੰਗੀ ਗੱਲ ਨਹੀਂ ਗੀ।
ਜੀ, ਹਾਂਜੀ ਹਾਂਜੀ,
ਉਹਨਾਂ ਨੂੰ ਜਦੋਂ ਪੁੱਛੀਦਾ ਵੀ ਆਹ ਕਿਵੇਂ, ਤਾਂ ਉਹਨਾਂ ਕੁ ਜਵਾਬ ਦੇ ਕੇ ਚੁੱਪ ਕਰ ਜਾਂਦੇ।
ਉਹਨਾਂ ਕੁ ਜਵਾਬ, ਹਾਂ ਉਹਨਾਂ ਕੁ
ਪਰ ਨਹੀਂ, ਚੰਗੀ ਗੱਲ ਆ ਭੈਣੇ, ਬਹੁਤ ਵਧੀਆ ਸ਼ੁਰੂਆਤ ਆ।
ਜੀ।
ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਬੈਸਟ ਵਿਸ਼ਿਜ਼ ਨੇ ਤੁਹਾਨੂੰ।
Thank you so much. ਹਾਂਜੀ
ਔਰ ਲਾਸਟ ਦੇ ਵਿੱਚ ਜੇ ਆਪਾਂ ਇੱਕ ਗੱਲ ਭੈਣੇ ਕਰਦੇ ਵੀ ਤੁਸੀਂ ਵੈਸੇ ਤਾਂ ਕਾਫੀ ਹੱਦ ਤੱਕ ਇਹਨੂੰ ਕਲੀਅਰ ਕਰਤਾ ਵੀ ਇਹ ਕੋਈ ਬੋਝ ਨਹੀਂ ਹੋਊਗਾ, ਪਰ ਇੱਕ ਗੱਲ ਹਮੇਸ਼ਾ ਹੀ ਆਉਂਦੀ ਆ ਵੀ ਜੇ ਆਪਾਂ ਇੱਕ ਭਾਸ਼ਾ ਆਲਰੇਡੀ ਇਹ ਸਿੱਖ ਚੁੱਕੇ ਨੇ, ਇਹ ਕੰਫਰਟੇਬਲ ਫੀਲ ਕਰਦੇ ਨੇ, ਈਵਨ ਦੋ ਕੁਝ ਬੱਚੇ ਦੇਖੇ ਜਿਨ੍ਹਾਂ ਦੀ ਪੰਜਾਬੀ ਬਹੁਤ ਚੰਗੀ ਹੁੰਦੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਕੰਫਰਟੇਬਲ ਇੰਗਲਿਸ਼ ਦੇ ਵਿੱਚ ਹੀ ਕਰਦੇ ਨੇ, ਕਿਉਂਕਿ ਸਕੂਲ ਦੇ ਵਿੱਚ ਜਾਂਦੇ ਨੇ, ਗੱਲਾਂ ਬਾਤਾਂ ਕਰਦੇ ਨੇ।
ਜੀ,
ਇਹ ਤਾਂ ਨਹੀਂ ਹੋਊਗਾ ਬੱਚੇ ਕਨਫਿਊਜ਼ ਆਪਾਂ ਨਹੀਂ ਕਰਾਂਗੇ ਵੀ ਹਾਂ ਬੱਚੇ ਨੇ ਉਹ ਇੰਗਲਿਸ਼ ਤਾਂ ਆਲਰੇਡੀ ਮਾਹਰ ਨੇ, ਸਿੱਖ ਰਹੇ ਨੇ, ਸਕੂਲਾਂ ਦੇ ਵਿੱਚ ਨੇ, ਆਪਾਂ ਉਹਨੂੰ ਪੰਜਾਬੀ ਤੇ ਜ਼ੋਰ ਦੇਵਾਂਗੇ, ਬੱਚਾ ਕਿਤੇ ਨਾ ਕਿਤੇ ਕਨਫਿਊਜ਼ ਤਾਂ ਨਹੀਂ ਹੋਊਗਾ ਜੀ?
ਬਿਲਕੁਲ ਵੀ ਨਹੀਂ ਹੋਊਗਾ ਵੀਰੇ। ਤੁਸੀਂ ਇਹ ਦੇਖੋ, ਇੱਥੇ ਨਾ ਬੱਚੇ ਚਾਈਨੀਜ਼ ਲੈਂਗੁਏਜ ਸਿੱਖਦੇ ਨੇ ਜਿਹੜੀ ਸੈਕੰਡ ਲੈਂਗੁਏਜ ਆ, ਹਨਾ। ਕਈ ਵਾਰ ਬੱਚੇ ਐਕਸਾਈਟਮੈਂਟ 'ਚ ਹੀ ਦੱਸਦੇ ਰਹਿੰਦੇ ਨੇ ਵੀ ਤੈਨੂੰ ਪਤਾ ਇੰਗਲਿਸ਼ ਤੈਨੂੰ ਇਹ ਐਦਾਂ ਕਹਿੰਦੇ ਨੇ, ਚਾਈਨੀਜ਼ 'ਚ ਪਤਾ ਕੀ ਕਿਹਾ ਜਾਂਦਾ। ਸੋ ਇਹਨਾਂ ਨੂੰ ਜਿਹੜੀ ਇੰਗਲਿਸ਼ ਸਿਖਾਉਣੀ ਆ ਨਾ, ਇਹਨਾਂ ਨੂੰ ਪੰਜਾਬੀ ਸਿਖਾਉਣੀ ਆ ਨਾ, ਸੌਰੀ, ਜਿਹੜੀ ਇਹਨਾਂ ਦੇ ਤਰੀਕੇ ਨਾਲ ਹੀ ਸਿਖਾਉਣੀ ਆ, ਉਹ ਪੰਜਾਬੀ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਹੀ ਸਿਖਾਈ ਜਾਣੀ ਆ, ਤਾਂ ਕਿ ਇਹਨਾਂ ਨੂੰ ਇੰਟਰਸਟਿੰਗ ਲੱਗੇ ਤੇ ਇਹਨਾਂ ਨੂੰ ਕਿਉਰਿਓਸਿਟੀ ਬਣੀ ਰਹੇ ਕਿ ਅੱਛਾ ਇਦਾਂ ਵੀ ਹੁੰਦਾ, ਇਦਾਂ ਵੀ ਹੁੰਦਾ, ਇਸ ਚੀਜ਼ ਨੂੰ ਇਦਾਂ ਕਿਹਾ ਜਾਂਦਾ। ਤੇ ਆਬਵੀਅਸਲੀ ਜਦੋਂ ਪ੍ਰੋਜੈਕਟ ਬੇਸਡ ਕੰਮ ਹੋਊਗਾ ਨਾ, ਤੇ ਉਹ ਇਹਨਾਂ ਨੂੰ ਇੰਟਰਸਟਿੰਗ ਹੀ ਲੱਗਣੀ ਆ, ਕਿ ਐਕਟੀਵਿਟੀਜ਼ ਸਮਝ ਕੇ ਕਰਿਆ ਕਰਨਾ ਇਹਨਾਂ ਨੇ, ਤੇ ਹੌਲੀ ਹੌਲੀ ਫਿਰ ਬੱਚੇ ਦੀ ਆਦਤ ਬਣੀ ਜਾਂਦੀ ਆ। ਤੇ ਬੱਚੇ ਬਾਕੀ ਬਹੁਤ ਜ਼ਿਆਦਾ ਸਮਾਰਟ ਹੁੰਦੇ ਨੇ, ਇਹਨਾਂ ਨੂੰ ਜਿੰਨਾ ਢਾਲ ਲਾਉਂਗੇ ਨਾ, ਉਦਾਂ ਹੀ ਢਲ ਜਾਂਦੇ ਨੇ।
ਬਿਲਕੁਲ ਬਿਲਕੁਲ। ਪਰ ਮੈਨੂੰ ਤਾਂ ਲੱਗਦਾ ਹੁੰਦਾ ਕਾਫੀ ਚੀਜ਼ਾਂ 'ਚ ਆਪਾਂ ਕਾਫੀ ਪਿੱਛੇ ਆ।
ਜੀ ਬਿਲਕੁਲ।
ਚੰਗੀ ਸ਼ੁਰੂਆਤ ਹੈ ਇਹ ਵੀ ਇੱਕ, ਕਹਿ ਲਓ ਕਿ ਬੱਚੇ ਨੇ ਤਾਂ ਕਾਰਟੂਨ ਦੇਖਣੇ ਆ, ਉਹਦੇ ਲਈ ਇਹ ਮਾਇਨੇ ਨਹੀਂ ਕਰਦਾ ਹੁੰਦਾ ਵੀ ਜਦੋਂ ਬੱਚਾ ਛੋਟਾ ਹੋਵੇ, ਜਿਹਨੂੰ ਲੈਂਗੁਏਜ ਨਹੀਂ ਸਮਝ ਆ ਰਹੀ ਵੀ ਇਹ ਇੰਗਲਿਸ਼ ਆ ਕੀ ਆ। ਸੋ ਕਿਤੇ ਨਾ ਕਿਤੇ ਅਸੀਂ ਬਹੁਤ ਚੀਜ਼ਾਂ 'ਚ ਪਿੱਛੇ ਆ, ਕਿਉਂਕਿ ਕਾਰਟੂਨ ਜੇ ਪੰਜਾਬੀ ਦੇ ਵਿੱਚ ਹੋਣਗੇ ਤਾਂ ਬੱਚਾ ਉਹੀ ਸ਼ਬਦ ਹੌਲੀ ਹੌਲੀ ਸਿੱਖਦਾ, ਪਰ ਇੱਕ ਸਕੂਲ ਦੇ ਨਾਲ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ। ਸੋ ਅਗੇਨ ਬਹੁਤ ਬਹੁਤ ਮੁਬਾਰਕਾਂ ਜੀ, ਤੇ ਆਪਾਂ ਜਿੱਦਾਂ ਹੀ ਸਕੂਲ ਦੀ ਓਪਨਿੰਗ ਹੁੰਦੀ ਆ ਤੇ ਉਹਦੇ ਬਾਰੇ ਫਿਰ ਅਪਡੇਟ ਕਰਾਂਗੇ।
ਜ਼ਰੂਰ, ਹਾਂਜੀ।
ਧੰਨਵਾਦ ਜੀ।
Thank you so much.
ਧੰਨਵਾਦ ਜੀ। ਤੁਸੀਂ ਵੀ ਦੇਖਦੇ ਰਹੋ 5AAB TV Australia, ਤੇ ਇੱਕ ਹੋਰ ਜਿਹੜਾ ਪੋਡਕਾਸਟ ਉਹਦੇ ਵਿੱਚ ਕਿਸੇ ਹੋਰ ਮਹਿਮਾਨ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।